ਇਹ ਕੈਪਟਨ ਸਾਹਿਬ ਨੇ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਕਿਸਾਨਾਂ ਦੇ ਮੋਢੇ ਤੇ ਬੰਦੂਕ ਰੱਖੀ ਹੈ। ਮੁੱਦਾ ਕਿਸਾਨੀ ਨਹੀਂ ਹੈਗਾ, ਕਿਸਾਨੀ ਦੀ ਆੜ 'ਚ ਕੋਈ ਮੁੱਦਾ ਹੀ ਹੋਰ ਹੈ।
ਜਿਨ੍ਹਾਂ ਵਾਸਤੇ ਕਾਨੂੰਨ ਬਣਾਇਆ ਜਾਣਾ ਹੈ, ਜਦ ਉਹ ਕਾਨੂੰਨ ਉਹਨਾਂ ਨੂੰ ਹੀ ਪਸੰਦ ਨਹੀਂ ਹੈ, ਜਦ ਉਹਨਾਂ ਦੇ ਵਾਸਤੇ ਹੀ ਬਣਾਇਆ ਜਾਣਾ ਤੇ ਉਹਨਾਂ ਨੂੰ ਪਸੰਦ ਨਹੀਂ, ਤੇ ਫਿਰ ਕਿਉਂ ਸਰਕਾਰ ਧੱਕੇ ਨਾਲ ਕਾਨੂੰਨ ਨੂੰ ਥੋਪ ਰਹੀ ਹੈ? ਕੀ ਗੱਲ ਕਰ ਰਹੇ ਹੋ?
ਇੱਕ ਇੱਕ ਸਵਾਲ ਪੁੱਛੋਗੇ, ਮੈਂ ਜਵਾਬ ਦੇ ਦੂੰਗਾ, ਤੁਸੀਂ ਬੰਬਾਰਡਮੈਂਟ ਨਾ ਕਰੋ।
ਮੈਂ ਇੱਕ ਇੱਕ ਗੱਲ, ਮੈਂ ਬੀਬੀਆਂ ਦੀ ਗੱਲ ਆ ਜਾਓ ਬੀਬੀ।
ਇੰਟਰਨੈਸ਼ਨਲ ਕਮਿਊਨਿਟੀ ਨੇ, ਦੇਸ਼ਾਂ ਨੇ ਰਿਵਾਰਡ ਦਿੱਤਾ, ਅਵਾਰਡ ਦਿੱਤਾ, ਮੋਦੀ ਸਾਹਿਬ ਨੂੰ ਸਨਮਾਨਿਤ ਕੀਤਾ।
ਮੋਦੀ ਸਾਹਿਬ ਦੇ ਕਾਰਜਕਾਲ ਦੇ ਵਿੱਚ ਵਿਕਾਸ ਹੋਇਆ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ? ਹੋਇਆ ਕਿ ਨਹੀਂ ਹੋਇਆ? ਤੁਹਾਡੇ ਕੀ ਕਹਿਣਾ?
ਅਦਭੁਤ ਅਦਭੁਤ ਵਿਕਾਸ ਹੋਇਆ।
ਲੋਕ ਖੁਸ਼ ਨੇ? ਲੋਕ ਖੁਸ਼ ਨੇ? ਲੋਕ ਖੁਸ਼ ਨੇ?
ਖੁਸ਼ ਹੈ, ਪੂਰੀ ਜਨਤਾ ਖੁਸ਼ ਹੈ।
ਪੂਰੀ ਜਨਤਾ ਖੁਸ਼ ਹੈ? ਸੁਣ ਲਓ ਫਿਰ ਮੇਰੀ ਅਗਲੀ ਗੱਲ। ਵਰਲਡ ਹੈਪੀਨੈਸ ਰਿਪੋਰਟ ਦੇ ਮੁਤਾਬਕ ਪਾਕਿਸਤਾਨ ਦੀ ਆਵਾਮ ਸਾਡੇ ਤੋਂ ਜ਼ਿਆਦਾ ਖੁਸ਼ਹਾਲ ਹੈ, ਸਾਡੇ ਤੋਂ ਜ਼ਿਆਦਾ ਖੁਸ਼ ਹੈ। ਤੁਸੀਂ ਕਹਿੰਦੇ ਹੋ ਤਰੱਕੀ ਹੋਈ ਹੈ, ਕਿਸ ਚੀਜ਼ ਦੀ ਤਰੱਕੀ ਹੋਈ ਹੈ ਜੇ ਉੱਥੋਂ ਦੀ ਆਵਾਮ ਜਿਹੜੀ ਹੈ ਦੁਖੀ ਹੈ? ਦੋ ਹਜ਼ਾਰ ਅਠਾਰਾਂ ਦੇ ਵਿੱਚ ਥਾਮਸਨ ਰਾਈਟਰ ਫਾਊਂਡੇਸ਼ਨ ਉਸ ਰਿਪੋਰਟ ਦੇ ਮੁਤਾਬਕ ਦੁਨੀਆ ਦਾ ਸਭ ਤੋਂ ਖਤਰਨਾਕ ਮੁਲਕ ਔਰਤਾਂ ਦੇ ਲਈ ਸਾਡਾ ਮਹਾਨ ਭਾਰਤ, ਦੂਸਰੇ ਨੰਬਰ ਤੇ ਅਫਗਾਨਿਸਤਾਨ, ਪਾਕਿਸਤਾਨ ਉੱਥੇ ਵੀ ਉਹਦੇ ਵਿੱਚ ਵੀ ਸਾਡੇ ਤੋਂ ਬਿਹਤਰ ਹੈ। ਗਲੋਬਲ ਹੰਗਰ ਇੰਡੈਕਸ, ਉਹ ਰੈਂਕਿੰਗ ਦੇਖੋ, ਉਹਦੇ ਵਿੱਚ ਵੀ ਸਾਡੇ ਮੁਲਕ ਦੀ ਜਿਹੜੀ ਹੈਗੀ ਹੈ ਰੈਂਕਿੰਗ ਉਹ ਥੱਲੇ ਗਈ ਹੈ। ਗਲੋਬਲ ਹੰਗਰ ਇੰਡੈਕਸ ਦੇ ਵਿੱਚ ਵੀ ਪਾਕਿਸਤਾਨ ਦੀ ਰੈਂਕਿੰਗ ਹੈ, ਉੱਥੇ ਵੀ ਅਸੀਂ ਲੋਕ ਭੁੱਖੇ ਲੋਕਾਂ ਦੇ ਵਿੱਚੋਂ ਸ਼ੁਮਾਰ ਹੁੰਨੇ ਆ। ਇਹ ਤਰੱਕੀ ਹੈ? ਉਹ ਰਿਪੋਰਟਾਂ ਨੂੰ ਗਲਤ ਕਹਿ ਦਿਓ ਕਿ ਉਹ ਰਿਪੋਰਟਾਂ ਗਲਤ ਨੇ, ਝੂਠ ਹੈ, ਅੰਤਰਰਾਸ਼ਟਰੀ ਰਿਪੋਰਟਾਂ ਗਲਤ ਹੈ, ਸਾਰੀਆਂ ਰਿਪੋਰਟਾਂ।
ਉਹ ਬਿਲਕੁਲ ਗਲਤ ਹੈ, ਬਿਲਕੁਲ ਝੂਠ ਹੈ, ਅੰਤ ਸਭ ਝੂਠ ਹੈ।
ਗਲੋਬਲ ਡੈਮੋਕ੍ਰੇਸੀ ਜਿਹੜੀ ਹੈ ਇੰਡੈਕਸ ਆਇਆ ਹੈ ਡੈਮੋਕ੍ਰੇਸੀ ਦਾ, ਉਹਦੇ ਵਿੱਚ ਸਾਡੇ ਇੰਡੀਆ ਨੂੰ ਫਲਾਡ ਡੈਮੋਕ੍ਰੇਸੀ ਆਖਿਆ ਗਿਆ ਕਿ ਡੈਮੋਕ੍ਰੇਸੀ ਜਿਹੜੀ ਫੁੱਲ ਡੈਮੋਕ੍ਰੇਸੀ ਤੋਂ ਅਧੂਰੀ ਡੈਮੋਕ੍ਰੇਸੀ ਵੱਲ ਸਾਡਾ ਦੇਸ਼ ਆਇਆ
ਸਾਨੂੰ ਦਸ ਸਾਲ ਹੋਰ ਦੇ ਦਿਓ, ਸਿੰਗਾਪੁਰ ਵਾਲੇ ਉਰੇ ਵੀਜ਼ਾ ਮੰਗਣ ਨੂੰ ਤਰਸਣਗੇ, ਕੈਨੇਡਾ ਵਾਲੇ ਵੀਜ਼ਾ ਮੰਗਣ ਨੂੰ ਤਰਸਣਗੇ, ਅਮਰੀਕਾ ਵਾਲੇ ਵੀਜ਼ਾ ਮੰਗਣ ਨੂੰ ਤਰਸਣਗੇ।
ਜੀ। ਜਦੋਂ ਤੁਹਾਡੀ ਗਠਬੰਧਨ ਦੀ ਸਰਕਾਰ ਸੀ ਅਕਾਲੀ ਦਲ ਦੇ ਨਾਲ, ਉਦੋਂ ਸੁਖਬੀਰ ਹੋਣਾ ਨੇ ਵੀ ਤੁਹਾਡੇ ਨਾਲ ਰਲ ਕੇ ਗੱਲ ਕੀਤੀ ਸੀ, ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗਾ। ਕੀ ਉਹ ਬਣ ਗਿਆ ਕੈਲੀਫੋਰਨੀਆ? ਯੂਕੇ ਦੀ ਸੰਸਦ ਦੇ ਵਿੱਚ ਮੁਖਾਲਫਤ ਹੋਈ ਆ ਮੋਦੀ ਸਰਕਾਰ ਦੀ, ਯੂ ਐਸ ਏ ਦੇ ਵਿੱਚ ਗੱਲਾਂ ਚੱਲੀਆਂ ਨੇ।
ਸਾਡੀ ਨੀਅਤ ਸਾਫ਼ ਹੈ, ਸਾਡੀ ਨੀਤੀ ਸਾਫ਼ ਹੈ ਤੇ ਸਾਡੇ ਨੇਤਾ ਸਾਫ਼ ਹੈ। ਉਸ ਆਧਾਰ ਤੇ ਆਉਣ ਵਾਲੀ ਸਰਕਾਰ ਸਾਡੀ ਹੋਏਗੀ, ਪੰਜਾਬ 'ਚ ਸਾਡਾ ਚੀਫ ਮਿਨਿਸਟਰ ਹੋਏਗਾ।
ਤੁਸੀਂ ਵੇਖ ਰਹੇ ਹੋ ਜੀ S M Z news ਤੇ ਮੈਂ ਹਾਂ ਵਰਿੰਦਰ ਕੁਮਾਰ। ਲਗਾਤਾਰ ਤਕਰੀਬਨ ਚਾਰ ਮਹੀਨਿਆਂ ਤੋਂ ਦਿੱਲੀ ਦੀਆਂ ਬਰੂਹਾਂ ਉੱਤੇ ਕਿਸਾਨਾਂ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਧਰਨੇ ਲਾਏ ਹੋਏ ਨੇ। ਦੂਸਰੇ ਪੂਰੇ ਹਿੰਦੁਸਤਾਨ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਭਾਜਪਾ ਦੇ ਆਗੂਆਂ ਦਾ ਵਿਰੋਧ ਪ੍ਰਦਰਸ਼ਨ ਜੋ ਹੈ ਉਹ ਵੀ ਜਾਰੀ ਹੈ। ਬੀਤੇ ਦਿਨ ਜੋ ਅਬੋਹਰ ਤੋਂ ਭਾਜਪਾ ਦੇ ਜਿਹੜੇ ਐਮਐਲਏ ਨੇ ਅਰੁਣ ਨਾਰੰਗ, ਉਹਨਾਂ ਨਾਲ ਕੁੱਟਮਾਰ ਹੋਈ ਹੈ। ਇਸ ਮੁਤਲਕ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਭਾਜਪਾ ਦੇ ਸੂਬੇ ਦੇ ਉਪ ਪ੍ਰਧਾਨ ਪ੍ਰਵੀਨ ਬੰਸਲ ਜੀ। ਸਭ ਤੋਂ ਪਹਿਲਾਂ ਅਸੀਂ ਪ੍ਰਵੀਨ ਬੰਸਲ ਜੀ ਦਾ ਸਵਾਗਤ ਕਰਦੇ ਹਾਂ। ਬੰਸਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ SMZ News 'ਚ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਜੈ ਹਿੰਦ। ਤੁਹਾਡੀ ਮਿਹਰਬਾਨੀ, ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ। Thank you ਜੀ।
ਜੀ ਬੰਸਲ ਸਾਹਿਬ, ਜਿਹੜੀ ਕੱਲ ਘਟਨਾ ਵਾਪਰੀ ਹੈ, ਅਬੋਹਰ ਦੇ ਜਿਹੜੇ ਐਮਐਲਏ ਨੇ, ਵਿਧਾਇਕ ਨੇ ਅ, ਅਰੁਣ ਜੀ, ਉਹਨਾਂ ਤੇ ਹਮਲਾ ਹੋਇਆ ਅ- ਅਰੁਣ ਨਾਰੰਗ ਜੀ ਦੇ ਉੱਤੇ, ਇਸ ਚੀਜ਼ ਦੀ ਅਸੀਂ ਵੀ ਨਿਖੇਧੀ ਕਰਦੇ ਹਾਂ। ਤੁਹਾਨੂੰ ਕੀ ਲੱਗਦਾ? ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਹਾਡਾ ਕੀ ਕਹਿਣਾ ਇਸ ਮੁੱਦੇ ਦੇ ਉੱਤੇ?
ਦੇਖੋ, ਹਿੰਦੁਸਤਾਨ ਪੂਰੇ ਵਰਲਡ ਦੀ ਸਭ ਤੋਂ ਵੱਡਾ ਲੋਕਤੰਤਰ ਹੈ
ਜੀ।
ਔਰ ਉਸ ਲੋਕਤੰਤਰ ਨੂੰ ਬਚਾਉਣ ਵਾਸਤੇ bharti janta party ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ ਜੀ।
ਚਾਹੇ ਐਮਰਜੈਂਸੀ ਸੀ, ਚਾਹੇ ਉਗਰਵਾਦ ਸੀ, ਔਰ ਈਵਨ ਜਦੋਂ ਜੰਮੂ ਕਸ਼ਮੀਰ ਦਾ ਮਸਲਾ ਸੀ, ਸਾਡੇ ਪ੍ਰਧਾਨ ਨੇ, ਸਾਡੇ ਸੰਸਥਾਪਕ ਨੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਨੇ ਆਪਣੀ ਕੁਰਬਾਨੀ ਦਿੱਤੀ।
ਹੂੰ ਜੀ।
ਸੋ ਇਸ ਲੋਕਤੰਤਰ ਨੂੰ ਬਚਾਉਣ ਵਾਸਤੇ bharti janta party ਦੇ ਕਾਰਜਕਰਤਾ ਦਾ, ਲੀਡਰਾਂ ਦਾ ਬਹੁਤ ਵੱਡਾ ਯੋਗਦਾਨ ਤੇ ਕੁਰਬਾਨੀ ਹੈ।
ਹੂੰ ਹੂੰ
ਲੇਕਿਨ ਜਦ ਜਦ ਵੀ ਲੋਕਤੰਤਰ ਦਾ ਘਾਣ ਹੋਇਆ ਤਾਂ bharti janta party ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਜਦ ਐਮਰਜੈਂਸੀ ਸੀ, ਇੰਦਰਾ ਗਾਂਧੀ ਜੀ ਨੇ ਸਾਡੇ ਸਾਰੇ ਵੱਡੇ ਲੀਡਰ ਅੰਦਰ ਕਰਤੇ ਸੀ, ਵਰਕਰਾਂ ਤੇ ਤਸ਼ੱਦਦਾਂ ਸਹੀਆਂ ਵਰਕਰਾਂ ਨੇ, ਪਰ ਅਸੀਂ ਉਹਦਾ ਮੁਕਾਬਲਾ ਕੀਤਾ। ਜਿਹੜਾ ਕੱਲ੍ਹ ਦਾ ਕੰਮ ਹੋਇਆ ਉਹ ਪੂਰੇ ਵਿਸ਼ਵ ਦੇ ਅੰਦਰ ਜਿਹੜਾ ਲੋਕਾਂ ਦਾ ਚੁਣਿਆ ਨੁਮਾਇੰਦਾ, ਜਿਨ੍ਹਾਂ ਨੂੰ ਲੋਕਾਂ ਨੇ ਜਾਖੜ ਵਰਗੇ ਪਰਿਵਾਰ ਦੇ ਸਾਹਮਣੇ ਜਿਹੜਾ ਆਪਣੀ ਰੈਪੂਟੇਸ਼ਨ ਕਰਕੇ ਆਪਣੀ ਸਮਾਜ ਦੀ ਸੇਵਾ ਦੇ ਸਦਕੇ ਜਿੱਤ ਕੇ ਆਇਆ, ਉਹਨੂੰ ਇਸ ਤਰ੍ਹਾਂ ਬੇਇੱਜ਼ਤ ਕਰਨਾ, ਉਹਦੇ ਕੱਪੜੇ ਫਾੜ ਦੇਣੇ, ਉਹਨੂੰ ਜਾਨੋਂ ਮਾਰ ਦੇਣ ਦੀ ਕੋਸ਼ਿਸ਼ ਕਰਨਾ, ਕੁੱਟਮਾਰ ਕਰਨਾ, ਇਸ ਤੋਂ ਮਾੜੀ ਘਟਨਾ ਹੋ ਨਹੀਂ ਸਕਦੀ।
ਹੂੰ ਹੂੰ ਜੀ।
ਔਰ ਇਹਦੇ ਸਿੱਧੇ ਸਿੱਧੇ ਜ਼ਿੰਮੇਦਾਰ ਲਾਅ ਐਂਡ ਆਰਡਰ ਦਾ ਮਸਲਾ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਇਹਦੇ ਜ਼ਿੰਮੇਦਾਰ ਹੈ।
ਹੂੰ ਹੂੰ
ਉਹਨਾਂ ਨੇ ਨਿਖੇਧੀ ਕੀਤੀ, ਨਿਖੇਧੀ ਕੋਈ ਇਹ ਤੇ ਸਫੀਸ਼ੀਐਂਟ ਥੋੜ੍ਹਾ ਹੈ। ਹੁਣ ਉਹ ਸਮਾਜ 'ਚ ਸਰਕਾਰ ਦਾ ਇੱਕ ਮੈਸੇਜ ਹੁੰਦਾ ਹੈ, ਇੱਕ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਹੈ ਤਾਂ ਕਿ ਲੋਕ ਉਸ ਚੀਜ਼ ਤੋਂ ਡਰਨ। ਪਰ ਇਹਨਾਂ ਨੇ, ਮੈਂ ਸਮਝਦਾ, ਉਲਟਾ ਪ੍ਰਵੋਕ ਕੀਤਾ, ਹਮੇਸ਼ਾ ਕਰਦੇ ਰਹੇ ਇਹਨਾਂ ਨੇ। ਇਹ ਕੈਪਟਨ ਸਾਹਿਬ ਨੇ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਕਿਸਾਨਾਂ ਦੇ ਮੋਢੇ ਤੇ ਬੰਦੂਕ ਰੱਖੀ ਹੈ ਉਹਨਾਂ ਨੂੰ ਪ੍ਰਵੋਕ ਕਰਦੇ ਆ, ਜਿਹਦੇ ਕਰਕੇ ਉਹਨਾਂ ਦੇ ਵਿੱਚ ਕਈ ਗੁੰਡਾ ਅਨਸਰਾਂ ਨੇ ਐਸੀ ਜਿਹੜੀ ਕੱਲ ਘਿਨਾਉਣੀ ਘਟਨਾ ਕੀਤੀ ਹੈ।
ਬਾਂਸਲ ਸਾਹਿਬ, ਜਮਹੂਰੀਅਤ ਦੀ ਗੱਲ ਕੀਤੀ ਤੁਸੀਂ। ਜਮਹੂਰੀਅਤ ਦਾ ਮਤਲਬ ਹੁੰਦਾ ਹੈ ਕਿ ਹਰ ਕੋਈ ਵੀ ਬੰਦਾ ਜਿਹੜਾ ਆਪਣੇ ਭਾਵਨਾਵਾਂ ਪ੍ਰਗਟ ਕਰ ਸਕਦਾ, ਪ੍ਰਦਰਸ਼ਨ ਕਰ ਸਕਦਾ ਹੈ। ਅਗਰ ਕੋਈ ਸਰਕਾਰ ਉਸ ਦੇ ਮੁਤਾਬਕ ਕੰਮ ਨਹੀਂ ਕਰਦੀ ਜਾਂ ਕਿਸੇ ਲੋਕ ਹਿੱਤਾਂ ਦੀ ਨੀਤੀਆਂ ਦੇ ਮੁਤਾਬਕ ਕੰਮ ਨਹੀਂ ਕਰਦੀ ਤਾਂ ਉਹ ਪ੍ਰਦਰਸ਼ਨ ਕਰ ਸਕਦਾ। ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਸੀ,
ਐਸੇ ਤੁਸੀਂ ਕਿੰਨੇ ਅੰਦੋਲਨ ਦੇਖੇ ਹੈ ਜਿਸ 'ਚ ਕੇਂਦਰ ਸਰਕਾਰ ਦੇ ਚਾਰ ਚਾਰ ਮੰਤਰੀ ਗਿਆਰਾਂ ਗਿਆਰਾਂ ਮੀਟਿੰਗਾਂ ਕਰਨ, ਨੰਬਰ ਇੱਕ।
ਹੂੰ ਹੂੰ ਜੀ।
ਐਸੇ ਅੰਦੋਲਨ ਜਿਸ 'ਚ ਚਾਰ ਸੌ ਤੋਂ ਵੱਧ ਸਿਕਿਉਰਿਟੀ ਵਾਲੇ ਇੰਜਰਡ ਹੋ ਜਾਣ ਔਰ ਕੋਈ ਲਾਠੀ ਨਾ ਚਲਾਣ, ਇਸ ਤੋਂ ਵੱਧ ਲੋਕਤੰਤਰ ਦੀ ਰੱਖਿਆ ਕਿਹੜੀ ਪਾਰਟੀ ਕਰ ਸਕਦੀ ਹੈ, ਕਿਹੜੀ ਸਰਕਾਰ ਕਰ ਸਕਦੀ ਹੈ?
ਪਰ
ਇਹ bharti janta party ਨੇ ਕੀਤੀ।
ਬਾਂਸਲ ਸਾਹਿਬ, ਬਾਂਸਲ ਸਾਹਿਬ, ਬਾਂਸਲ ਸਾਹਿਬ, ਇਹ ਜਿਹੜਾ ਪ੍ਰਦਰਸ਼ਨ ਸੀਗਾ ਉਹ ਬੜੇ ਸ਼ਾਂਤੀਪੂਰਨ ਸੀਗਾ।
ਪੂਰਾ ਦਿੱਲੀ, ਸੁਣੋ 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 ਸੁਣੋ, ਕਿਆ ਚਾਰ ਸੌ ਚਾਰ ਸੌ ਜਿਹੜੇ ਸਿਕਿਉਰਿਟੀ ਵਾਲੇ ਹੈ ਉਹ ਇੰਜਰਡ ਹੋਏ ਨਹੀਂ ਹੋਏ?
ਕਿਸਾਨਾਂ ਨੇ ਲਾਠੀਆਂ ਨਹੀਂ ਚਲਾਈਆਂ ਸੀ, ਕਿਸਾਨਾਂ ਨੇ ਕੋਈ ਹਥਿਆਰ ਨਹੀਂ ਚੱਕੇ ਸੀ ਜੀ। ਹਥਿਆਰ ਕਿਹਨਾਂ ਕੋਲ ਸੀ?
ਉਹ ਕਿਸੇ ਦੇ ਭਰਾ ਨਹੀਂ, ਨਹੀਂ ਨਹੀਂ ਨਹੀਂ, ਸਿਕਿਉਰਿਟੀ ਵਾਲਿਆਂ ਕੋਲੇ, ਪਰ ਉਹਨਾਂ ਨੇ ਚਲਾਏ ਨਹੀਂ।
ਸਿਕਿਉਰਿਟੀ ਵਾਲਿਆਂ ਸੀਗਾ ਕਿ ਕਿਸਾਨਾਂ ਕੋਲ ਸੀਗੇ? ਫਿਰ
ਤੁਹਾਡੇ ਉਹ ਰਾਜਦੀਪ ਤੇ ਕੇਸ ਚੱਲ ਰਿਹਾ ਵੀ ਉਹਨੇ ਗਲਤ ਕਿਹਾ ਸੀ ਗੋਲੀ ਗੋਲੀ ਚੱਲਣ ਵਾਲੀ, ਉਹ ਟਰੈਕਟਰ ਦੇ ਗਲਤ ਉਹਨੇ ਮੋੜਿਆ, ਐਕਸੀਡੈਂਟ।
ਜੀ। ਹੂੰ ਇਹ ਤਾਂ ਸਰਕਾਰ ਕਹਿ ਰਹੀ ਹੈ ਨਾ।
ਸਰਕਾਰ ਨਹੀਂ ਕਹਿ ਰਹੀ, ਨੋ ਨੋ ਨੋ, ਸਰਕਾਰ ਨਹੀਂ ਕਹਿ ਰਹੀ।
ਕਰੋ ਜੀ।
ਫੈਕਟ ਇਹ ਹੈ, ਰਾਜਦੀਪ ਤੇ ਕੇਸ ਹੋ ਗਿਆ ਨਾ, ਨੈਸ਼ਨਲ ਲੈਵਲ ਦਾ, ਨੈਸ਼ਨਲ ਇੰਟਰਨੈਸ਼ਨਲ ਲੈਵਲ ਦਾ ਪੱਤਰਕਾਰ ਦਾ ਕੇਸ ਹੋ।
ਜੀ ਜੀ
ਕਿਉਂ? ਕਿਉਂਕਿ ਉਹਨੇ ਕਿਹਾ ਸੀ ਵੀ ਗੋਲੀ ਕਰਕੇ ਮਰਿਆ। ਉਹ ਗੋਲੀ ਕਰਕੇ ਨਹੀਂ ਮਰਿਆ ਸੀ, ਉਹ ਐਕਸੀਡੈਂਟ ਕਰਕੇ ਮਰਿਆ ਸੀਗਾ, ਨੰਬਰ ਇੱਕ। ਨੰਬਰ ਦੋ, ਹਥਿਆਰ ਸਿਕਿਉਰਿਟੀ ਵਾਲਿਆਂ ਕੋਲੇ, ਫਿਰ ਵੀ ਉਹ ਇੰਜਰਡ ਹੁੰਦੇ ਆ, ਉਹਦਾ ਕਾਰਨ ਕੀ ਸੀ? ਕਿਉਂਕਿ govt ਦੇ ਆਰਡਰ ਸੀ ਵੀ ਇਹ ਸਾਡੇ ਹੈ, ਸਾਡੇ ਅੰਨਦਾਤਾ ਹੈ, ਇਸ ਲਈ ਇਹ ਕੁਝ ਵਧੀਕੀ ਕਰਨ ਤਾਂ ਉਹਨੂੰ ਬਰਦਾਸ਼ਤ ਕਰਨਾ ਹੈ, ਕਿਉਂਕਿ ਉਹ ਆਪਣੇ ਮੰਗਾਂ ਦੇ ਲਈ ਆਏ ਹੈ।
ਜੀ ਹੂੰ ਜੀ।
ਪਰ ਆਪਣੀ ਮੰਗਾਂ ਨੂੰ ਕਰਕੇ ਕਿਆ ਅਸੀਂ ਉਹਨਾਂ ਵਿੱਚ ਐਸੇ ਤੰਤਰ ਵੜਦੇ ਜਿਹੜੀ ਆਪਣੀ ਹੱਦਾਂ ਪਾਰ ਕਰ ਦੇਣਗੇ?
ਸਰ, ਹੱਦਾਂ ਕਿਹਨਾਂ ਨੇ ਪਾਰ ਕੀਤੀਆਂ?
ਉਹਨਾਂ ਨੇ ਕਿਸਾਨਾਂ ਦੇ ਅੰਦਰ
ਉਦੋਂ ਜਦੋਂ ਜਲ ਤੋਪਾਂ ਜਲ ਤੋਪਾਂ ਇਹਨਾਂ ਨੇ ਨਹੀਂ ਚਲਾਈਆਂ, ਕਿਸਾਨਾਂ ਨੇ ਚਲਾਈਆਂ, ਜਲ ਤੋਪਾਂ ਚਲਾਈਆਂ ਹੈਗੀਆਂ ਪੁਲਿਸ ਨੇ, ਧੱਕੇਸ਼ਾਹੀ ਕੀਤੀ ਪੁਲਿਸ ਨੇ। ਸਰਕਾਰ, ਦੇਖੋ, ਜਮਹੂਰੀ ਹੱਕ ਹੈ ਕਿਸਾਨਾਂ ਦਾ ਪ੍ਰਦਰਸ਼ਨ ਕਰਨਾ, ਸ਼ਾਂਤੀ ਦੇ ਨਾਲ ਉੱਥੇ ਪ੍ਰਦਰਸ਼ਨ ਕਰ ਰਹੇ ਨੇ। ਉਸ ਤੋਂ ਬਾਵਜੂਦ ਵੀ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੀ ਗਈ। ਜਿਨ੍ਹਾਂ ਵਾਸਤੇ ਕਾਨੂੰਨ ਬਣਾਇਆ ਜਾਣਾ ਹੈ, ਜਦ ਉਹ ਕਾਨੂੰਨ ਉਹਨਾਂ ਨੂੰ ਹੀ ਪਸੰਦ ਨਹੀਂ ਹੈ, ਜਦ ਉਹਨਾਂ ਦੇ ਵਾਸਤੇ ਹੀ ਬਣਾਇਆ ਜਾਣਾ ਤੇ ਉਹਨਾਂ ਨੂੰ ਪਸੰਦ ਨਹੀਂ, ਤੇ ਫਿਰ ਕਿਉਂ ਸਰਕਾਰ ਧੱਕੇ ਨਾਲ ਕਾਨੂੰਨ ਨੂੰ ਥੋਪ ਰਹੀ ਹੈ?
ਜਿਸ ਮੁੱਦਿਆਂ ਨੂੰ ਪਿਛਲੇ ਵੀਹ ਸਾਲਾਂ ਤੋਂ ਲਾਗੂ ਕਰਨ ਵਾਸਤੇ, ਕਿਸਾਨਾਂ ਦੀ ਆਰਥਿਕ ਦ੍ਰਿਸ਼ਟੀ ਮਜ਼ਬੂਤ ਕਰਨ ਵਾਸਤੇ ਕਈ ਕਮਿਸ਼ਨ ਬਣੇ ਹੋਣ, ਕਈ ਸਰਕਾਰਾਂ ਦੇ ਐਕਸਪਰਟਾਈਜ਼ ਨੇ ਆਪਣੇ ਬਿਆਨ ਦਿੱਤੇ ਹੋਣ, ਕਈ ਜਿਹੜੇ ਕਿਸਾਨੀ ਦੇ ਧੰਦੇ 'ਚ ਜਿਹੜੇ ਜਿਹਨਾਂ ਦੀ ਐਕਸਪਰਟਾਈਜੇਸ਼ਨ ਹੈ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਹੋਣ, ਐਸਾ ਖਰੜਾ ਤਿਆਰ ਹੋ ਕੇ ਲੋਕ ਸਭਾ ਦੇ ਅੰਦਰ ਸੰਸਦ 'ਚ ਪਾਸ ਹੋ ਕੇ ਰਾਜ ਸਭਾ 'ਚ ਪਾਸ ਹੋਇਆ ਹੋਵੇ, ਉਹਨੂੰ ਤੁਸੀਂ ਧੱਕਾ ਕਹੋਗੇ?
ਜੀ। ਜਦ ਇੱਕ ਜਦ ਧੱਕਾ ਨਹੀਂ ਤੇ ਹੋਰ ਕੀ ਹੈ ਬਾਂਸਲ ਸਾਹਿਬ ਜੀ?
ਕਿਸ ਤਰ੍ਹਾਂ? What do you mean ਧੱਕਾ? ਕਿੱਤਾ ਧੱਕਾ? Bharti Janata Party ਨੇ ਵਾਅਦਾ ਕੀਤਾ ਸੀ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੋਏਗੀ। ਅਸੀਂ ਨੀਮ ਕੋਟਿੰਗ ਜਿਹੜਾ ਯੂਰੀਆ ਅਸੀਂ ਅਸੀਂ ਚਾਲੂ ਕੀਤਾ। ਅਸੀਂ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਐਮਐਸਪੀ ਦੇ ਰੇਟ ਤੇ ਵਾਧਾ ਕੀਤਾ। ਅਸੀਂ ਫਸਲ ਦਾ ਬੀਮਾ ਕੀਤਾ।
ਲਾਗੂ ਕਿੱਥੇ ਹੋਇਆ ਸਰ?
ਸਭ ਕੁਝ ਲਾਗੂ ਹੋਇਆ।
ਲਾਗੂ ਕਿੱਥੇ ਹੋਇਆ? ਕਿਹੜੇ ਕਿੰਨੇ ਕਿਸਾਨ ਆਤਮ ਹੱਤਿਆਵਾਂ ਕਰ ਰਹੇ ਨੇ, ਕਿੰਨੇ ਕੇ ਕਿਸਾਨ ਜਿਹੜੇ ਨੇ ਇਹ ਸਭ ਚੀਜ਼ਾਂ ਕਰ ਰਹੇ ਨੇ?
ਕਿਆ ਜਿਹੜਾ ਹਾਂ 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 ਆਤਮ ਹੱਤਿਆ ਤੇ ਆ ਜੀ, ਆਤਮ ਹੱਤਿਆ ਤੇ ਆ ਜੀ।
ਜੀ
ਤੁਸੀਂ ਇੱਕ ਚੀਜ਼ ਦੱਸੋ ਨਾ, ਕਿਆ ਚੌਦਾਂ ਤੋਂ ਪਹਿਲਾਂ ਆਤਮ ਹੱਤਿਆ ਨਹੀਂ ਹੋ ਰਹੀਆਂ ਸੀ? ਅਸੀਂ ਚੌਦਾਂ ਤੋਂ ਬਾਅਦ ਇਨ ਸਟੈਪਸ ਦੇਖੋ, ਕੋਈ ਵੀ ਬਦਲਾਵ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੁਸੀਂ ਲਾ ਲਓ, ਤਰਵੰਜਾ ਤੇ ਚੌਦਾਂ, ਸਤਾਹਠ ਸਾਲਾਂ ਤੋਂ ਬਾਅਦ ਹੌਲੀ ਹੌਲੀ ਬਦਲਾਵ ਹੋ ਗਿਆ। ਸਤਾਹਠ ਸਾਲਾਂ ਦਾ ਇੱਕ ਜਿਹੜਾ ਬੈਕਲੌਗ ਸੀ ਉਹਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਕਿਸਾਨ ਬਾਕੀ ਵਪਾਰੀਆਂ ਵਾਂਗੂ, ਅੱਜ ਲੁਧਿਆਣੇ 'ਚ ਇੱਕ ਆਦਮੀ ਨੇ ਛੋਟਾ ਜਿਹਾ ਸਾਈਕਲ ਦਾ ਕੰਮ ਕੀਤਾ ਸੀ, ਅੱਜ ਪੂਰੇ ਵਰਲਡ 'ਚ ਉਹਦਾ ਨਾਮ ਉਹਦਾ ਨਾਮ ਹੈ। ਅੱਜ ਕਿਸੇ ਹੋਜ਼ਰੀ ਵਾਲੇ ਨੇ ਨਿੱਕਾ ਜਿਹਾ ਉਰੇ ਸਵੈਟਰ ਬਣਾਉਣਾ ਸ਼ੁਰੂ ਕੀਤਾ ਸੀ, ਅੱਜ ਉਹਦਾ ਪੂਰੇ ਵਰਲਡ 'ਚ ਨਾਮ ਹੈ। ਤਾਂ ਕੋਈ ਕਿਸਾਨ ਇੰਨਾ ਮਜ਼ਬੂਤ ਕਿਉਂ ਨਾ ਹੋਵੇ? Bharti Janata Party ਹਰ ਕਿਸਾਨ ਨੂੰ ਉਹ ਰੂਪ ਦੇਣਾ ਚਾਹੁੰਦੀ ਹੈ। ਜੋ ਸਾਡਾ ਸਿਸਟਮ ਹੈ, ਸਾਡੀ ਲੋਕ ਸਭਾ ਹੈ, ਸਾਡੀ ਸੰਸਦ ਹੈ, ਸਾਡਾ ਰਾਜ ਸਭਾ ਹੈ, ਜੋ ਉਸ ਪ੍ਰੋਸੈਸ ਨੂੰ ਫੋਲੋ ਕਰਕੇ ਕਾਨੂੰਨ ਬਣੇ।
ਜੀ, ਜੀ
ਨੰਬਰ ਇੱਕ, ਮੰਨ ਲਓ ਕੁਝ ਲੋਕ ਉਹਦਾ ਵਿਰੋਧ ਕਰ ਰਹੇ ਹੈ।
ਜੀ, ਕੁਝ ਲੋਕ ਨਹੀਂ, ਪੂਰੇ। ਹੁਣ ਦੇਖੋ ਬੰਦ ਹੋਇਆ ਸੀਗਾ ਪੂਰੇ ਦਾ ਪੂਰਾ ਬੰਦ, ਚਾਹੇ ਕੋਈ ਵੀ ਵਰਗ ਹੈ।
ਮੇਰੀ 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 ਗੱਲ
ਅੱਜ ਉਹ ਕਿਸਾਨੀ ਕਾਨੂੰਨ ਦਾ ਤੁਹਾਨੂੰ ਦੇਖੋ, ਅੱਜ ਜੇ ਪੰਜਾਬ ਦੇ ਵਿੱਚ ਜਿੰਨੇ ਵੀ BJP ਦੇ ਆਗੂ ਨੇ ਉਹਨਾਂ ਦਾ ਵਿਰੋਧ ਹੋ ਰਿਹਾ ਹੈ।
ਮੈਂ
ਕਿਉਂ ਵਿਰੋਧ ਹੋ ਰਿਹਾ ਹੈ? ਇਸੇ ਕਰਕੇ ਵਿਰੋਧ ਹੋ ਰਿਹਾ, ਪੂਰੇ ਮੁਲਕ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ? ਤੁਹਾਨੂੰ ਨਹੀਂ ਪਤਾ ਲੱਗਦਾ ਜੀ ਇਸ ਚੀਜ਼ ਦਾ?
ਇੱਕ ਤਾਂ ਪੂਰੇ ਵਿਰੋਧ ਮੁਲਕ 'ਚ ਨਹੀਂ ਹੋ ਰਿਹਾ। ਨੰਬਰ ਦੋ, ਮੰਨ ਲਓ ਲੁਧਿਆਣੇ 'ਚੋਂ ਜੀਟੀ ਰੋਡ ਬਣਾਉਣੀ ਹੈ, ਲੁਧਿਆਣੇ ਦੀ ਪੈਂਤੀ ਲੱਖ ਦੀ ਆਬਾਦੀ ਹੈ, ਤਾਂ ਜਿਹੜਾ ਬੰਦਾ ਨੇੜੇ ਤੇੜੇ ਪਿੰਡ 'ਚ ਰਹਿੰਦਾ ਹੈ ਉਹ ਕਵੇ ਵੀ ਨਹੀਂ ਮੈਂ ਜੀਟੀ ਰੋਡ ਦਾ ਵਿਰੋਧ ਕਰਦਾ।
ਹੂੰ
ਜੇ ਮੰਨ ਲਓ ਦੋ ਚਾਰ ਪਰਸੈਂਟ ਬੰਦੇ ਜੀਟੀ ਰੋਡ ਦਾ ਵਿਰੋਧ ਕਰਨਾ ਤਾਂ ਜੀਟੀ ਰੋਡ ਨਾ ਬਣਾਈ ਜਾਵੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਚੰਦ ਲੋਕ ਜਿਹੜੇ ਜਿਹੜੇ ਨੇ, ਚੰਦ ਕਿਸਾਨ ਨੇ, ਉਹ ਵਿਰੋਧ ਕਰ ਰਹੇ ਨੇ ਕਿਸਾਨ।
ਸੁਣੋ ਸੀ ਨਾ, ਰੇਲ ਨਹੀਂ ਨਹੀਂ ਅੱਗੇ ਸੁਣ, ਅੱਗੇ ਸੁਣੋ ਨਾ, ਅੱਗੇ ਸੁਣੋ ਨਾ।
ਜੀ ਹੂੰ
ਮੰਨ ਲਓ ਅਸੀਂ ਰੇਲ ਗੱਡੀ ਚਲਾਣੀ ਹੈ ਜੰਮੂ ਕਸ਼ਮੀਰ ਨੂੰ, ਤਾਂ ਲਾਡੋ ਵਾਲੇ ਵਾਲੇ ਕਹਿਣ ਇਕੱਠੇ ਹੋ ਕੇ ਅਸੀਂ ਨੂੰ ਉਹ ਤੋਂ ਲੰਘਣ ਦੇਣੀ ਹੈਗੀ, ਤਾਂ ਇਸ ਤਰ੍ਹਾਂ ਨਹੀਂ ਦੇਸ਼ ਚੱਲਦਾ।
ਹੂੰ ਜੀ।
ਮੋਦੀ ਸਰਕਾਰ ਦਾ ਨਾਰਾ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ।
ਵਿਸ਼ ਆਪਾਂ ਜੀ।
ਲਿਸਨ ਮੀ ਨਾ, ਲਿਸਨ ਮੀ। ਇਸ ਲਈ ਉਹਨਾਂ ਕਿਸਾਨਾਂ ਦੇ ਵਾਸਤੇ ਵੀ ਵਧੀਆ ਕੀ ਹੋ ਸਕਦਾ ਹੈ, ਇਹ ਸੋਚ ਕੇ ਉਹਨਾਂ ਨੇ ਇੱਕ ਕਾਨੂੰਨ ਬਣਾਇਆ। ਮੰਨ ਲਓ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤਾਂ ਸਰਕਾਰ ਕੀ ਕਰ ਸਕਦੀ ਹੈ? ਸਰਕਾਰ ਨੇ ਕਹਤਾ ਬੋਲੋ ਜੀ ਤੁਹਾਨੂੰ ਕਿੱਥੇ ਗਲਤ ਲੱਗਦਾ, ਅਸੀਂ ਉਹਨੂੰ ਬਦਲ ਦਿੰਦੇ ਹਾਂ। ਕਿਸੇ ਕਿਸਾਨ ਲੀਡਰ ਨੇ, ਕਿਸੇ ਪਾਰਟੀ ਦੇ ਲੀਡਰ ਨੇ, ਕਿਸੇ ਐਕਸਪਰਟਾਈਜ਼ ਨੇ ਅੱਜ ਤੱਕ ਦੱਸਿਆ ਹੋਵੇ ਵੀ ਫਲਾਂ ਧਾਰਾ, ਫਲਾਂ ਲਾਈਨ, ਫਲਾਂ ਅਫਸਰ ਗਲਤ ਹੈ, ਤੁਸੀਂ ਠੀਕ ਕਰੋ। ਕੋਈ ਨਹੀਂ ਦੱਸ ਸਕਿਆ। ਅਗਲੀ ਗੱਲ, ਸਭ ਤੋਂ ਬਾਅਦ ਚ ਪਾਰਟੀ ਨੇ ਇਹ ਵੀ ਕਹਿਤਾ, ਸਰਕਾਰ ਨੇ ਇਹ ਵੀ ਕਹਿਤਾ ਵੀ ਲੋ ਜੀ, ਡੇਢ ਸਾਲ ਇਹ ਜਿਹੜੇ ਕਾਨੂੰਨ ਹੈ ਉਹ ਮੁਲਤਵੀ ਹੈ।
ਜੀ।
ਫਿਰ ਮੁੱਦਾ ਕੀ ਰਹਿ ਗਿਆ? ਇਹਦਾ ਮਤਲਬ ਕੀ ਹੈ?
ਮੁੱਦਾ ਇਹ ਰਹਿ ਗਿਆ।
ਇਹਦਾ ਮਤਲਬ ਕੀ ਹੈ? ਮੁੱਦਾ ਕਿਸਾਨੀ ਨਹੀਂ ਹੈਗਾ, ਕਿਸਾਨੀ ਦੀ ਆੜ 'ਚ ਕੋਈ ਮੁੱਦਾ ਹੀ ਹੋਰ ਹੈ।
ਹੂੰ ਕੀ ਮੁੱਦਾ? ਤੁਹਾਨੂੰ ਕੀ ਲੱਗਦਾ ਕੀ ਮੁੱਦਾ?
ਹਾਂ, ਮੁੱਦਾ ਮੈਂ ਦੱਸਦਾ। ਕੁਝ ਪਾਰਟੀਆਂ ਔਰ ਕੁਝ ਰੈਡੀਕਲ ਗਰੁੱਪ
ਹੂੰ ਜੀ
ਪੰਜਾਬ ਵਿੱਚ ਉੱਨੀ ਸੌ ਅੱਸੀ ਵਾਲੇ ਦੌਰ ਨੂੰ ਵਾਪਸ ਲਿਆਉਣਾ ਚਾਹੁੰਦੇ ਹੈ ਔਰ ਉਰੇ ਅੱਗ ਲਗਾਉਣਾ ਚਾਹੁੰਦੇ ਹੈ, ਨੰਬਰ ਇੱਕ। ਨੰਬਰ ਦੋ, ਉਹ ਅੰਦੋਲਨ ਦੀ ਆੜ ਵਿੱਚ ਜੋ ਹਿੰਦੂ ਸਿੱਖ ਭਾਈਚਾਰਾ ਅੱਸੀ ਦੇ ਦੌਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ bharti janta party ਦੇ ਅਲਾਇੰਸ ਨੇ ਬਣਾਤਾ ਸੀ, ਸਟਰੋਂਗ ਕਰਤਾ ਸੀ, ਉਸ ਭਾਈਚਾਰੇ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਹੂੰ
ਔਰ ਤੀਸਰੀ ਗੱਲ, ਉਸ ਅੰਦੋਲਨ 'ਚ ਐਸੇ ਵੀ ਅਨਸਰ ਹੈ ਜਿਹੜੇ ਹਿੰਦੂ ਸਮਾਜ ਦੀ, ਪੰਜਾਬ ਦਾ ਜਿਹੜਾ ਹਿੰਦੂ ਸਮਾਜ ਹੈ, ਉਹਨੂੰ ਡਰਾਉਣਾ ਚਾਹੁੰਦੇ ਹੈ ਔਰ ਉਹਨਾਂ ਨੂੰ ਬੇਇੱਜ਼ਤ ਕਰਨਾ ਚਾਹੁੰਦੇ ਹੈ।
ਅੱਜ ਜੇ ਅੱਜ ਜੇ kisaan andolan ਕਰ ਰਿਹਾ, ਕੀ ਪੰਜਾਬ ਦੇ ਵਿੱਚ ਸਾਰੇ ਸਿੱਖ ਕਿਸਾਨ ਨੇ?
ਐਸਾ ਏਜੰਡਾ ਹੈ।
ਕੀ ਯੂਪੀ ਦੇ ਕਿਸਾਨ ਸਿੱਖ ਨੇ? ਕੀ ਹਰਿਆਣੇ ਦੇ ਕਿਸਾਨ ਸਿੱਖ ਨੇ? ਇਹ ਮੁੱਦਾ ਜੋ ਹੈ ਸਿੱਖੀ ਜਾਂ ਹਿੰਦੂ ਦਾ ਨਹੀਂ ਹੈ, ਇਹ ਮੁੱਦਾ ਕਿਸਾਨੀ ਦਾ ਹੈ।
ਕਿਸਾਨੀ ਤਾਂ ਡੇਢ ਸਾਲ ਮੁਲਤਵੀ ਕਰਨ ਨੂੰ ਤਿਆਰ ਹੈ।
ਸਰ, ਜੇ ਮੁੱਦਾ ਜੇ ਮੁਲਤਵੀ ਕਰਨ ਨੂੰ ਤਿਆਰ ਹੈਗੇ ਆ, ਪਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਕੋਈ ਵੀ ਕਾਨੂੰਨ ਜਿਹੜਾ ਹੈਗਾ ਨਾ ਪੂਰੇ ਦਾ ਪੂਰਾ ਜਿਹੜਾ ਹੈਗਾ ਰੱਦ ਚਾਹੀਦਾ। ਕਿਸਾਨ ਜਿਹੜੇ ਨੇ, ਇਹ ਕਾਨੂੰਨ ਜਦ ਕਿਸਾਨਾਂ ਨੂੰ ਨਹੀਂ ਪਸੰਦ, ਮੈਂ ਬਾਰ-ਬਾਰ ਇਹੀ ਗੱਲ ਕਰ ਰਿਹਾ, ਜਦ ਇਹ ਪੂਰੇ ਦਾ ਪੂਰਾ ਕਾਨੂੰਨ ਨਹੀਂ ਪਸੰਦ ਤੇ ਉਹਨਾਂ ਤੇ ਥੋਪਿਆ ਜਾਣਾ ਗਲਤ ਹੈ।
ਕਿਆ ਇਸ ਤਰ੍ਹਾਂ ਕਿਆ ਇਸ ਤਰ੍ਹਾਂ ਦੇਸ਼ ਚੱਲਦਾ?
ਅਗਰ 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 ਲੋਕ ਵਿਰੋਧੀ ਨੀਤੀਆਂ ਹੋਣ, ਅਗਰ ਲੋਕ ਵਿਰੋਧੀ ਨੀਤੀਆਂ ਹੋਣ ਤੇ ਇਦਾਂ ਦੇਸ਼ ਨਹੀਂ ਚੱਲਦਾ।
ਕਿਆ ਇਸ ਤਰ੍ਹਾਂ? ਨਹੀਂ ਨਹੀਂ ਨਹੀਂ, ਕਿਆ ਨਹੀਂ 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 ਨਹੀਂ, ਹਾਂ ਹਾਂ, ਅਗਰ ਹਾਂ ਅਗਰ ਅਗਰ
ਕੀ ਤੁਸੀਂ ਤੁਸੀਂ ਵਿਕਾਸ ਦੇ ਮੁੱਦੇ ਤੇ ਗੱਲ ਕੀਤੀ? ਬਾਂਸਲ ਸਾਹਿਬ, ਮੇਰੀ ਗੱਲ ਸੁਣੋ, ਜੇ ਤੁਸੀਂ ਵਿਕਾਸ ਦੇ ਮੁੱਦੇ ਤੇ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਪਿਛਲੇ ਜੋ ਦੋ ਟੈਨਿਓਰ ਹੋਏ ਨੇ, ਆ ਦੂਸਰਾ ਟੈਨਿਓਰ ਹੈ ਲਗਾਤਾਰ ਮੋਦੀ ਸਾਹਿਬ ਦਾ, ਮੋਦੀ ਸਾਹਿਬ ਦੇ ਕਾਰਜਕਾਲ ਦੇ ਵਿੱਚ ਵਿਕਾਸ ਹੋਇਆ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ? ਹੋਇਆ ਕਿ ਨਹੀਂ ਹੋਇਆ? ਤੁਹਾਡੇ ਕੀ ਕਹਿਣਾ?
ਅਦਭੁਤ ਅਦਭੁਤ ਵਿਕਾਸ ਹੋਇਆ।
ਲੋਕ ਖੁਸ਼ ਨੇ? ਲੋਕ ਖੁਸ਼ ਨੇ? ਲੋਕ ਖੁਸ਼ ਨੇ?
ਖੁਸ਼ ਹੈ, ਪੂਰੀ ਜਨਤਾ ਖੁਸ਼ ਹੈ।
ਪੂਰੀ ਜਨਤਾ ਖੁਸ਼ ਹੈ? ਸੁਣ ਲਓ ਫਿਰ ਮੇਰੀ ਅਗਲੀ ਗੱਲ, ਇੰਟਰਨੈਸ਼ਨਲ ਰੈਂਕਿੰਗ ਕੀ ਕਹਿੰਦੀ ਹੈ? World happiness global world happiness report ਕੀ ਕਹਿ ਰਹੀ ਹੈ? ਵਰਲਡ ਹੈਪੀਨੈਸ ਰਿਪੋਰਟ ਦੇ ਮੁਤਾਬਕ ਇਹ ਕਹਿ ਰਿਹਾ ਹੈ ਕਿ ਇੱਕ ਸੌ ਉਣੰਜਾ ਮੁਲਕਾਂ ਦੀ ਰੈਂਕਿੰਗ ਹੋਈ ਹੈ, ਇੱਕ ਸੌ ਉਣੰਜਾ ਮੁਲਕਾਂ ਦੇ ਵਿੱਚ ਭਾਰਤ ਦੀ ਰੈਂਕਿੰਗ ਇੱਕ ਸੌ ਉਨਤਾਲੀ ਹੈ, ਇੱਕ ਸੌ ਉਨਤਾਲੀ।
ਠੀਕ ਹੈ ਜੀ, ਉਹਦੇ ਵਿੱਚ ਪਹਿਲੇ ਨੰਬਰ ਤੇ ਫਿਨਲੈਂਡ ਔਰ ਸਕੈਂਡੀਨੇਵੀਅਨ ਕੰਟਰੀ ਨੇ। ਪਾਕਿਸਤਾਨ ਦੀ ਰੈਂਕਿੰਗ ਇੱਕ ਸੌ ਪੰਜ ਹੈ। ਪਾਕਿਸਤਾਨ ਦੀ ਆਵਾਮ ਸਾਡੇ ਤੋਂ ਜ਼ਿਆਦਾ ਖੁਸ਼ਹਾਲ ਹੈ, ਸਾਡੇ ਤੋਂ ਜ਼ਿਆਦਾ ਖੁਸ਼ ਹੈ, ਔਰ ਸਾਡੀ ਭਾਰਤ ਦੀ ਜਿਹੜੀ ਰੈਂਕਿੰਗ ਹੈ ਖੁਸ਼ਹਾਲੀ ਦੇ ਮੁੱਦੇ ਤੇ ਲਾਸਟ ਵਾਲੇ ਮੁਲਕਾਂ 'ਚ ਆਉਂਦੀ ਹੈ। ਪਾਕਿਸਤਾਨ, ਬੰਗਲਾਦੇਸ਼, ਸਕੈਂਡੀ ਜਿਹੜੇ ਜਿੰਨੇ ਵੀ ਸਾਡੇ ਸਾਊਥ ਏਸ਼ੀਅਨ ਕੰਟਰੀ ਨੇ, ਬੰਗਲਾਦੇਸ਼ ਦੀ ਰੈਂਕਿੰਗ ਸਾਡੇ ਤੋਂ ਚੰਗੀ ਹੈ, ਪਾਕਿਸਤਾਨ ਦੀ ਚੰਗੀ ਹੈ, ਸ਼੍ਰੀਲੰਕਾ ਦੀ ਚੰਗੀ ਹੈ, ਭੂਟਾਨ ਦੀ ਚੰਗੀ ਹੈ। ਜੇ ਲੋਕ ਖੁਸ਼ਹਾਲ ਨੇ ਤੇ ਅੰਤਰਰਾਸ਼ਟਰੀ ਰਿਪੋਰਟਾਂ ਤੁਸੀਂ ਕੀ ਸਮਝਦੇ ਹੋ ਗਲਤ ਨੇ ਇਹ?
ਇਹ ਕਿਹੜੇ ਸੰਨ ਦੀ ਰਿਪੋਰਟ ਹੈ?
ਇਸੇ ਸਾਲ ਦੀ ਦੋ ਹਜ਼ਾਰ ਇੱਕੀ ਦੀ।
ਦੋ ਹਜ਼ਾਰ ਇੱਕੀ। ਮੈਨੂੰ ਤੁਸੀਂ ਦੋ ਹਜ਼ਾਰ ਦਸ ਦੀ ਰਿਪੋਰਟ ਦਿਓ ਕੀ ਸੀ।
ਮੇਰੀ ਗੱਲ ਸੁਣ ਲਓ, ਦੋ ਹਜ਼ਾਰ ਪੰਦਰਾਂ ਤੋਂ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲਓ।
ਮੈਂ ਨਾ ਤੁਹਾਨੂੰ ਸਵਾਲ ਕੀਤਾ। ਨਹੀਂ ਵਰਿੰਦਰ ਜੀ, ਤੁਸੀਂ ਸਾਡੇ ਰਿਸਪੈਕਟਡ ਐਂਕਰ ਹੋ, ਵਧੀਆ ਚੈਨਲ ਦੇ ਤੁਸੀਂ ਰਿਪੋਰਟਰ ਹੋ।
ਮੈਂ ਬੰਸਲ ਸਾਹਿਬ ਬਿਲਕੁਲ ਬਿਲਕੁਲ
ਮੈਂ ਤੁਹਾਨੂੰ ਸਵਾਲ ਕੀਤਾ, ਦੋ ਹਜ਼ਾਰ ਦਸ ਦੀ ਮੈਨੂੰ ਰਿਪੋਰਟ ਦਿਓ ਕੀ ਸੀ।
ਮੈਂ ਦੋ ਹਜ਼ਾਰ ਪੰਦਰਾਂ ਦੀ ਨਾ ਨਾ ਮੈਂ ਤੁਹਾਨੂੰ ਦੋ ਹਜ਼ਾਰ ਪੰਦਰਾਂ ਦੀ ਰਿਪੋਰਟ ਦੇ ਰਿਹਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਇਹ ਰੈਂਕਿੰਗ ਲਗਾਤਾਰ ਘਟੀ ਹੈ।
ਮੈਂ ਸਾਡੀ ਸਰਕਾਰ ਦੋ ਹਜ਼ਾਰ ਚੌਦਾਂ ਚ ਆਈ ਹੈ।
ਬੰਸਲ ਸਾਹਿਬ ਦੋ ਹਜ਼ਾਰ ਚੌਦਾਂ ਤੇ ਆਈ ਹੈ, ਮੈਂ ਤੁਹਾਡੀ ਸਰਕਾਰ ਦੀ ਗੱਲ ਕਰ ਰਿਹਾ।
ਸੁਣੋ ਸੀ ਨਾ, ਸੁਣੋ ਸੀ ਨਾ, ਤੁਸੀਂ ਸਾਡੀ ਸਰਕਾਰ ਤੋਂ ਪਹਿਲਾਂ ਰੈਂਕ ਦੱਸੋ ਕੀ ਸੀ।
ਮੈਂ ਤੁਸੀਂ ਪਹਿਲੇ ਰੈਂਕ ਛੱਡੋ, ਤੁਸੀਂ ਆਪਣੀ ਸਰਕਾਰ ਦੀ ਗੱਲ ਕਰੋ।
ਐਦਾਂ ਨਹੀਂ, ਐਦਾਂ ਨਹੀਂ, ਐਦਾਂ ਨਹੀਂ,
ਤੁਸੀਂ ਬੰਸਲ ਸਾਹਿਬ ਇੱਕ ਮਿੰਟ, ਤੁਸੀਂ ਮੁੱਦੇ ਨੂੰ ਹੁਣ ਭਟਕਾ ਰਹੇ ਹੋ, ਤੁਸੀਂ ਮੁੱਦੇ ਤੋਂ ਵੱਖਰੇ ਹੋ ਰਹੇ ਹੋ।
ਨਾ ਨਾ ਨਾ।
ਮੈਂ ਤੁਹਾਡੀ ਕਿਸੇ ਦੂਸਰੀ ਪਾਰਟੀ ਦੀ ਜਾਂ ਕਿਸੇ ਦੀ ਗੱਲ ਨਹੀਂ ਕਰ ਰਿਹਾ, ਮੈਂ ਤੁਹਾਡੀ ਪਾਰਟੀ ਦੀ ਗੱਲ ਕਰ ਰਿਹਾ।
ਮੈਂ
ਤੁਹਾਡੀ ਪਾਰਟੀ ਜਿਹੜੀ ਆਈ ਹੈ ਦੋ ਹਜ਼ਾਰ ਚੌਦਾਂ ਦੀ ਆਈ ਹੈ, ਤੁਹਾਡੇ ਕਾਰਜਕਾਲ, ਤੁਹਾਡੇ ਮੋਦੀ ਸਾਹਿਬ ਦੇ ਕਾਰਜਕਾਲ ਦੀ ਗੱਲ ਕਰ ਰਿਹਾ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੇ ਤੱਕ ਹਰ ਸਾਲ ਰਿਪੋਰਟ ਆ ਰਹੀ ਹੈ, ਔਰ ਇਸ ਰਿਪੋਰਟ ਦੇ ਵਿੱਚ ਜਿਹੜੀ ਖੁਸ਼ਹਾਲੀ ਦੀ ਰੈਂਕਿੰਗ ਹੈਗੀ ਹੈ ਭਾਰਤ ਦੀ, ਉਹ ਲਗਾਤਾਰ ਥੱਲੇ ਗਈ ਹੈ, ਲਗਾਤਾਰ ਥੱਲੇ ਗਈ ਹੈ। ਤੁਸੀਂ ਕਹਿੰਦੇ ਹੋ ਤਰੱਕੀ ਹੋਈ ਹੈ, ਕਿਸ ਚੀਜ਼ ਦੀ ਤਰੱਕੀ ਹੋਈ ਹੈ ਜੇ ਉੱਥੋਂ ਦੀ ਆਵਾਮ ਜਿਹੜੀ ਹੈ ਦੁਖੀ ਹੈ?
ਤੁਹਾਡਾ ਸਵਾਲ ਖਤਮ ਹੋ ਗਿਆ। ਪਹਿਲਾ ਸਵਾਲ ਤਾਂ ਇਹ ਹੈ, ਆਪਾਂ ਹਮੇਸ਼ਾ ਨਾ ਕੰਪੈਰੀਜ਼ਨ ਕਰਦੇ ਹਾਂ ਵੀ ਪਹਿਲਾਂ ਇਹ ਸੀ, ਹੁਣ ਇਹ ਹੈ।
ਤੇ ਕਰਨਾ ਬਿਲਕੁਲ ਬਣਦਾ ਨਹੀਂ ਬਣਦਾ ਜੀ?
ਹੁਣ ਉਹਨੇ ਮੇਰਾ ਪੂਰੀ ਗੱਲ ਪੂਰੀ ਸੁਣੋ ਨਾ, ਤੁਸੀਂ ਵਿੱਚ ਨਾ ਟੋਕੋ ਹੁਣ ਪਲੀਜ਼, ਵਿੱਚ ਨਾ ਟੋਕੋ। ਦੇਖੋ, ਕੰਪੈਰੀਜ਼ਨ ਇਹੀ ਹੋਏਗਾ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਉਹ ਹੈਪੀਨੈਸ ਜਿਹੜੀ ਅਸੀਂ ਕਿੱਥੇ ਸੀਗੇ ਤੇ ਹੁਣ ਅਸੀਂ ਕਿੱਥੇ ਆ, ਫਿਰ ਤਾਂ ਤੁਹਾਡਾ ਮੈਂ ਜਵਾਬ ਦੇ ਸਕਦਾ, ਉਹ ਤੁਹਾਡੇ ਕੋਲ ਆਨਸਰ ਨਹੀਂ ਹੈਗਾ। ਦੂਸਰੀ ਗੱਲ, ਉਹ ਪਹਿਲਾਂ ਇੱਕ ਮਿੰਟ, ਨਹੀਂ ਮੈਂ ਬਈ ਬਈ ਮੇਰੀ ਗੱਲ ਪੂਰੀ ਸੁਣ ਲਓ, ਤੁਸੀਂ ਮੈਨੂੰ ਬੋਲਣ ਵਾਸਤੇ ਬੁਲਾਇਆ, ਮੇਰੀ ਗੱਲ ਤਾਂ ਸੁਣ ਲਓ।
ਬਿਲਕੁਲ ਆਨਸਰ ਹੈ ਮੇਰੇ ਕੋਲ, ਬਿਲਕੁਲ। ਮੈਂ ਤੁਹਾਡੀ ਸਰਕਾਰ ਦੀ ਗੱਲ ਕਰ ਰਿਹਾ ਬੰਸਲ ਸਾਹਿਬ, ਤੁਹਾਡੀ ਸਰਕਾਰ ਦੇ ਕਾਰਜਕਾਲ ਦੀ ਗੱਲ ਕਰ ਰਿਹਾ।
ਹੁਣ ਤੁਸੀਂ ਗੱਲ ਕੀਤੀ ਹੈ ਸਾਡੀ ਸਰਕਾਰ ਦੀ। ਜਿਸ ਦੇਸ਼ ਦੇ ਅੰਦਰ ਗੈਸ ਦਾ ਸਿਲੰਡਰ ਪ੍ਰਾਇੋਰਟੀ ਤੇ ਲੈਣ ਵਾਸਤੇ ਵੀ ਮੈਂਬਰ ਪਾਰਲੀਮੈਂਟ ਦੀ ਸਲਿੱਪ ਮਿਲਦੀ ਸੀ, ਉਸ ਉਹ ਦੇਸ਼ ਦੇ ਅੰਦਰ ਅਸੀਂ ਅੱਠ ਕਰੋੜ ਕਿੰਨੇ ਅੱਠ ਕਰੋੜ ਗੈਸ ਸਿਲੰਡਰ ਫ੍ਰੀ ਦੇਤੇ। ਜਿਸ ਦੇਸ਼ ਦਾ ਅੱਗੇ ਗੱਲ ਤਾਂ ਤੁਸੀਂ ਨਾ ਮੇਰੀ ਗੱਲ ਨਹੀਂ ਪੂਰੀ ਸੁਣਦੇ ਤੁਸੀਂ।
ਉਹ ਇੱਕ ਮਿੰਟ ਬੰਸਲ ਸਾਹਿਬ, ਪੂਰੀ ਗੱਲ ਹੁਣ ਮੈਨੂੰ ਜੀ।
ਦੂਸਰੀ ਗੱਲ, ਜਿਸ ਦੇਸ਼ 'ਚ ਐਸੇ ਵੀ ਅੱਜ ਤੱਕ ਪਿੰਡ ਸੀਗੇ ਸਾਲ ਛੇ ਮਹੀਨੇ ਪਹਿਲਾਂ ਜਿਸਨੇ ਕਦੇ ਲਾਈਟ ਨਹੀਂ ਦੇਖੀ ਸੀ, ਅਸੀਂ ਹਰ ਪਿੰਡ 'ਚ ਲਾਈਟ ਪਹੁੰਚਾ ਦੀ। ਜਿਸ ਦੇਸ਼ ਦਾ ਇੱਕ ਹਿੱਸਾ ਪਾਕਿਸਤਾਨ ਦਾਅਵਾ ਕਰਦਾ ਸੀ ਸਾਡੇ ਤੋਂ ਤੋੜਨ ਨੂੰ ਫਿਰਦਾ ਸੀ, ਅਸੀਂ ਉਹ ਹਿੱਸਾ ਨੂੰ ਪੱਕਾ ਹੀ ਆਪਣੇ ਅਖੰਡ ਭਾਰਤ ਦਾ ਹਿੱਸਾ ਬਣਾ ਲਿਆ। ਜਿਸ ਦੇਸ਼ ਦੀਆਂ ਸੜਕਾਂ ਐਵਰੇਜ ਰੋਜ਼ ਕਿਲੋਮੀਟਰ ਬਣਦੀਆਂ ਸੀ, ਉਹ ਅਸੀਂ ਉਹਨੂੰ ਕਈ ਤੇਰਾਂ ਚੌਦਾਂ ਕਿਲੋਮੀਟਰ ਤੱਕ ਲੈ ਗਏ। ਜਿਸ ਦੇਸ਼ ਨੂੰ ਹਮੇਸ਼ਾ ਚਾਈਨਾ ਅਲੱਗ-ਅਲੱਗ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰਦਾ ਸੀ, ਉਹ ਅੱਜ ਚਾਈਨਾ ਨੂੰ ਰੋਕਣ ਦੇ ਕਾਬਲ ਹੋ ਗਿਆ। ਜਿਸ ਦੇਸ਼ 'ਚ ਜਨਾਨੀਆਂ ਭੈਣਾਂ ਬਾਹਰ ਜਾਂਦੀਆਂ ਸੀ, ਅਸੀਂ ਘਰ ਘਰ ਸ਼ੌਚਾਲਿਆ ਬਣਾਤੇ। ਜਿਸ ਦੇਸ਼ 'ਚ ਫਿਲਮਾਂ ਬਣਦੀਆਂ ਰਹੀਆਂ ਰੋਟੀ ਕੱਪੜਾ ਔਰ ਮਕਾਨ, ਅਸੀਂ ਉਹਨਾਂ ਨੂੰ ਰੋਟੀ ਵੀ ਦਿੱਤੀ, ਉਹਨਾਂ ਨੂੰ ਅਸੀਂ ਮਕਾਨ ਵੀ ਦਿੱਤੇ। ਕਿੱਦਾਂ ਦੀ ਗੱਲਾਂ ਕਰਦੇ ਤੁਸੀਂ? ਵਿਕਾਸ ਬੇਅੰਤ।
ਅਗਲਾ ਸਵਾਲ ਆ ਜੋ ਬੰਸਲ ਸਾਹਿਬ, ਕੀ ਜਿਹੜੇ ਤੁਸੀਂ ਗੈਸ ਸਿਲੰਡਰ ਦਿੱਤੇ ਆ, ਗਰੀਬ ਆਦਮੀ ਦੀ ਪਹੁੰਚ ਦੇ ਵਿੱਚ ਹਜ਼ਾਰ ਰੁਪਏ ਦਾ ਗੈਸ ਸਿਲੰਡਰ ਹੁੰਦਾ, ਸਬਸਿਡੀ ਉਹਦੇ ਲਗਾਤਾਰ ਘਟੀ ਜਾਂਦੀ ਹੈ। ਦੂਸਰੀ ਗੱਲ ਆ ਜਾਓ, ਤੁਸੀਂ ਬੀਬੀਆਂ ਦੀ ਗੱਲ ਕੀਤੀ ਆ, ਮਹਿਲਾਵਾਂ ਦੀ ਗੱਲ ਕੀਤੀ ਆ, ਔਰਤਾਂ ਦੀ ਗੱਲ ਕੀਤੀ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਥਾਮਸਨ ਰਾਈਟਰ ਫਾਊਂਡੇਸ਼ਨ ਐਨਜੀਓ ਜਿਹੜੀ ਹੈਗੀ ਆ, ਉਸ ਦੀ ਇੱਕ ਇੰਟਰਨੈਸ਼ਨਲ ਪੱਧਰ ਤੇ ਰੈਂਕਿੰਗ ਆਈ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਹਾਡੀ ਮੋਦੀ ਸਰਕਾਰ ਸੀ, ਆਪਾਂ ਉਦੋਂ ਦੀ ਗੱਲ ਕਰਦੇ ਆ। ਉਸ ਵੇਲੇ ਇਹ ਕਹਿੰਦੇ ਆ, ਉਸ ਰਿਪੋਰਟ ਦੇ ਮੁਤਾਬਕ ਦੁਨੀਆ ਦਾ ਸਭ ਤੋਂ ਖਤਰਨਾਕ ਮੁਲਕ ਔਰਤਾਂ ਦੇ ਲਈ ਸਾਡਾ ਮਹਾਨ ਭਾਰਤ, ਦੂਸਰੇ ਨੰਬਰ ਤੇ ਅਫਗਾਨਿਸਤਾਨ, ਪਾਕਿਸਤਾਨ ਉੱਥੇ ਵੀ ਉਹਦੇ ਵਿੱਚ ਵੀ ਸਾਡੇ ਤੋਂ ਬਿਹਤਰ ਹੈ, ਛੇਵੇਂ ਨੰਬਰ ਤੇ ਹੈ। ਤੁਸੀਂ ਕਿਸ ਚੀਜ਼ ਦੀ ਗੱਲ ਕਰ ਰਹੇ ਹੋ? Safety, security, law and order ਨਹੀਂ ਹੈਗਾ। ਦੂਸਰੀ ਗੱਲ ਕਰ ਰਹੇ ਹੋ ਤੁਸੀਂ, ਤਰੱਕੀ ਦੀ ਗੱਲ ਕਰ ਰਹੇ ਹੋ, ਕਿਸ ਚੀਜ਼ ਦੀ ਤਰੱਕੀ ਗੱਲ ਕਰ ਰਹੇ ਹੋ?
ਇੱਕ ਇੱਕ ਸਵਾਲ ਪੁੱਛੋਗੇ, ਮੈਂ ਜਵਾਬ ਦੇ ਦੂੰਗਾ।
ਮੈਂ ਇੱਕ ਇੱਕ ਗੱਲ, ਮੈਂ ਬੀਬੀਆਂ ਦੀ ਗੱਲ ਆ ਜਾਓ, ਬੀਬੀ
ਤੁਸੀਂ ਬੰਬਾਰਡਮੈਂਟ ਨਾ ਕਰੋ, ਮੈਂ ਬੀਬੀਆਂ ਦੇ ਮੁੱਦੇ ਤੇ ਆਨਾ।
ਬੀਬੀਆਂ ਦੇ ਮੁੱਦੇ ਤੇ ਆਓ। ਤੁਸੀਂ
ਜਿਸ ਦੇ ਕਿਆ ਐਸਾ ਮਾਹੌਲ ਮੋਦੀ ਸਾਹਿਬ ਨੇ ਬਣਾਤਾ ਵੀ ਬੀਬੀਆਂ ਦੇ ਸਭ ਤੋਂ ਜ਼ਿਆਦਾ ਉਰੇ ਰਿਸਕ ਹੋਣ ਲੱਗ ਗਿਆ। ਸੁਣੋ ਪਹਿਲਾਂ ਪਹਿਲਾਂ ਸਾਨੂੰ ਦੇਸ਼ ਨੂੰ ਹਾਂ ਸੁਣ ਤਾਂ ਅਸੀਂ ਦੇਸ਼ ਨੂੰ ਲੀਡ ਕਰ ਰਹੇ ਹਾਂ, ਤਾਂ ਹੀ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਅਸੀਂ ਨਾਰਾ ਦਿੱਤਾ, ਉਸ ਤੇ ਪ੍ਰੋਜੈਕਟ ਹੋਏ ਔਰ ਅੱਜ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਇੱਕ ਜਿਹੜਾ ਪੂਰੇ ਵਿਸ਼ਵ ਦੇ ਅੰਦਰ ਪੂਰੇ ਵਿਸ਼ਵ ਦੇ ਅੰਦਰ ਇਸ ਇਹਦੀ ਚਰਚਾ ਹੁੰਦੀ ਹੈ ਕਿ ਮੋਦੀ ਸਾਹਿਬ ਨੇ ਹਰ ਬਰੀਕੀ ਨੂੰ ਫੜਿਆ।
ਦੇਸ਼ ਨੂੰ ਲੀਡ ਕੌਣ ਕਰ ਰਿਹਾ? ਦੇਸ਼ ਨੂੰ ਲੀਡ ਕੌਣ ਕਰ ਰਿਹਾ? ਬੀਬੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਬੱਚੀ ਪੜਾਓ ਬੱਚੀ ਬਚਾਓ ਦੀ ਗੱਲ ਕਰ ਰਹੇ ਹੋ।
ਹਾਂ, ਬੇਟੀ ਬਚਾ
ਇਹ ਉਹ ਦੇਸ਼ ਹੈ, ਇਹ ਉਹ ਦੇਸ਼ ਹੈ ਜਿੱਥੇ ਸਭ ਤੋਂ ਜ਼ਿਆਦਾ ਬੱਚਿਆਂ ਨਾਲ ਰੇਪ ਹੋ ਰਹੇ ਨੇ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਿਆਂ ਦੇ ਲਈ ਖਤਰਨਾਕ ਮੁਲਕ ਸਾਡਾ ਦੇਸ਼ ਭਾਰਤ ਬਣ ਰਿਹਾ ਹੈ। ਦੂਜੇ ਸਵਾਲ ਇਹ ਹੈ, ਬਣ ਚੁੱਕਾ ਹੈ, ਬਣ ਚੁੱਕਾ ਹੈ।
ਬਣ ਰਿਹਾ ਨਹੀਂ, ਬਣ ਰਿਹਾ ਨਹੀਂ ਸੀ। ਉਹ ਚੀਜ਼ਾਂ ਨੂੰ ਹੁਣ ਕੰਟਰੋਲ ਹੋਣਾ ਸ਼ੁਰੂ ਹੋ ਗਿਆ।
ਕਦੋਂ ਤੋਂ? ਰਿਪੋਰਟਾਂ ਤੇ ਲਗਾਤਾਰ ਥੱਲੇ ਜਾ ਰਹੀਆਂ ਨੇ।
ਜਿੱਦਣ ਦੇ ਮੋਦੀ ਸਰਕਾਰ ਆਈ ਹੈ, ਪਹਿਲਾਂ ਮਜਬੂਰ ਸਰਕਾਰਾਂ ਸੀ।
ਲਗ ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੇਰੇ ਪੂਰੇ ਪੂਰੀ ਗੱਲ ਨਹੀਂ ਸੁਣਦੇ।
ਸੁਣੋ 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 ਸੁਣਾਓ,
ਤੁਸੀਂ ਗੱਲ ਕਹਿ ਰਹੇ ਹੋ ਕਿ ਜਦੋਂ ਦੇ ਮੋਦੀ ਸਾਹਿਬ ਆਏ ਨੇ, ਇੱਕ ਸਵਾਲ ਹੀ ਕਰਾਂਗਾ ਜੀ, ਇੱਕ ਹੀ ਸਵਾਲ ਕਰਾਂਗਾ।
ਇੱਕ ਇੱਕ ਸਵਾਲ ਕਰੀ ਜਾਓ, ਇੱਕ ਹੀ ਪੁੱਛੀ ਜਾਓ।
ਤੁਸੀਂ ਕਹਿ ਰਹੇ ਜਦੋਂ ਦੀ ਮੋਦੀ ਸਰਕਾਰ ਆਈ ਹੈ ਰੈਂਕਿੰਗ ਚੱਲੀ ਚੰਗੀ ਹੋ ਰਹੀ ਹੈ, ਦੇ ਲੋਕ ਖੁਸ਼ਹਾਲ ਹੋ ਰਹੇ ਨੇ। ਮੈਂ ਕਹਿ ਰਿਹਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਰਿਪੋਰਟ ਅੰਤਰਰਾਸ਼ਟਰੀ ਪੱਧਰ ਦੀ ਕਹਿ ਰਹੀ ਹੈ ਕਿ ਹਰ ਸਾਲ ਭਾਰਤ ਜਿਹੜਾ ਹੈਗਾ ਉਹ ਸੀਰੀਆ, ਇਰਾਕ, ਇਰਾਕ ਜਿਹਨੂੰ ਆਪਾਂ ਕਹਿੰਦੇ ਸਭ ਤੋਂ ਜ਼ਿਆਦਾ ਖਤਰਨਾਕ ਮੁਲਕ ਜਿਹੜਾ ਇਰਾਕ, ਇਰਾਕ ਦੀ ਰੈਂਕਿੰਗ ਇੱਕ ਸੌ ਗਿਆਰਾਂ ਨੰਬਰ ਤੇ ਹੈ ਔਰ ਭਾਰਤ ਦੀ ਰੈਂਕਿੰਗ ਇੱਕ ਸੌ ਉਨਤਾਲੀ ਨੰਬਰ ਤੇ ਹੈ। ਲੋਕ ਦੁਖੀ ਨੇ, ਪਾਕਿਸਤਾਨ ਤੋਂ ਦੁਖੀ ਨੇ ਮੋਦੀ ਸਾਹਿਬ ਦੇ ਇਹ ਹਕੂਮਤ ਦੇ ਵਿੱਚ। ਤੁਸੀਂ ਕਹਿ ਰਹੇ ਹੋ ਤਰੱਕੀ, ਤਰੱਕੀ ਕਿਸ ਚੀਜ਼ ਨੂੰ ਕਹਿੰਦੇ ਪਏ ਆ ਜਿੱਥੇ ਆਪਾਂ ਲੋਕ ਦੁਖੀ ਨੇ, ਵਿਮਨ ਦੀ ਸੇਫਟੀ ਨਹੀਂ ਹੈਗੀ, ਬੱਚੀਆਂ ਸਭ ਤੋਂ ਜ਼ਿਆਦਾ ਰੇਪ ਬੱਚਿਆਂ ਦੇ ਨਾਲ ਇਸ ਦੇਸ਼ ਦੇ ਵਿੱਚ ਹੋ ਰਿਹਾ ਹੈ। ਕੋਈ ਅੱਜ ਤੁਸੀਂ ਗੱਲ ਕਰਦੇ ਹੈਗੇ ਗਲੋਬਲ ਹੰਗਰ ਇੰਡੈਕਸ ਦੀ, ਗਲੋਬਲ ਹੰਗਰ ਇੰਡੈਕਸ, ਉਹ ਰੈਂਕਿੰਗ ਦੇਖੋ, ਉਹਦੇ ਵਿੱਚ ਵੀ ਸਾਡੇ ਮੁਲਕ ਦੀ ਜਿਹੜੀ ਹੈਗੀ ਹੈ ਰੈਂਕਿੰਗ, ਉਹ ਥੱਲੇ ਗਈ ਹੈ। ਗਲੋਬਲ ਹੰਗਰ ਇੰਡੈਕਸ ਦੇ ਵਿੱਚ ਵੀ ਪਾਕਿਸਤਾਨ ਦੀ ਰੈਂਕਿੰਗ ਹੈ ਸਾਡੇ ਤੋਂ ਚੰਗੀ ਹੈ। ਸਾਡੇ ਇਸ ਸਾਲ ਵੀ ਸਾਡੀ ਗਲੋਬਲ ਹੰਗਰ ਇੰਡੈਕਸ ਜਿਹੜਾ ਹੈਗਾ ਚੁਰਾਨਵੇਂ ਛਿਆਨਵੇਂ ਨੰਬਰ ਦੇ ਕਰੀਬ ਹੈਗਾ। ਉੱਥੇ ਵੀ ਅਸੀਂ ਲੋਕ ਭੁੱਖੇ ਲੋਕਾਂ ਦੇ ਵਿੱਚੋਂ ਸ਼ੁਮਾਰ ਹੁੰਨੇ ਆ। ਇਹ ਤਰੱਕੀ ਹੈ? ਤੁਹਾਨੂੰ ਕੀ ਲੱਗਦਾ ਕਿ ਮੋਦੀ ਸਾਹਿਬ ਨੇ ਤਰੱਕੀ ਕਰਤੀ ਹੈ?
ਦੇਖੋ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਸੱਠ ਕਰੋੜ ਤੋਂ ਵੱਧ ਲੋਕਾਂ ਨੂੰ ਨੌਂ ਮਹੀਨੇ ਫ੍ਰੀ ਚ ਅੰਨ ਦੇ ਰਿਹਾ ਹੈ ਤੇ ਉਹਨੂੰ ਤੁਸੀਂ ਹੰਗਰ ਦੇ ਬਾਰੇ ਗੱਲ ਕਰਦੇ ਹੋ। ਜਿਸ ਦੇਸ਼ ਦੇ ਅੰਦਰ ਅੱਗੇ ਗੱਲ ਨਹੀਂ ਪੂਰੀਆਂ, ਗੱਲ ਨਹੀਂ ਪੂਰੀਆਂ ਨਹੀਂ ਸੁਣਦੇ ਨਾ ਨਾ, ਐਦਾਂ ਨਹੀਂ ਜੇ, ਐਦਾਂ ਨਹੀਂ ਮਜ਼ਾ, ਐਦਾਂ ਨਹੀਂ ਮਜ਼ਾ ਆਉਂਦਾ, ਐਦਾਂ ਨਹੀਂ ਮਜ਼ਾ ਆਉਂਦਾ।
ਇਹ ਰਿਪੋਰਟਸ ਮੈਂ ਨਹੀਂ ਬਣਾਈ, ਇਹ ਰਿਪੋਰਟਸ ਅੰਤਰਰਾਸ਼ਟਰੀ ਪੱਧਰ ਦੀ ਹੈ। ਉਹ ਫਿਰ ਜੇ ਨਾ ਹੀ ਦਿੱਤਾ ਤੇ ਚਲੋ ਚਲੋ ਚਲੋ, ਬੋਲੋ ਬੋਲੋ, ਚਲੋ ਚਲੋ ਪ੍ਰੈਕਟੀਕਲ ਕਰੋ।
ਖਾਲੀ ਰਿਪੋਰਟਾਂ ਲਈ ਜਾਂਦੇ ਤੇ ਤੁਸੀਂ ਡਾਟੇ ਦੀ ਗੱਲ ਕਰਦੇ ਹੋ, ਮੈਂ ਪ੍ਰੈਕਟੀਕਲ ਗੱਲ ਕਰਦਾ। ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਟੁੱਟੀਆਂ ਫੱਟੀਆਂ ਉਹ ਕੰਪਨੀਆਂ ਦੀ ਰਿਪੋਰਟਾਂ ਦੀ ਜਾਂਦੇ, ਮੈਨੂੰ ਪ੍ਰੈਕਟੀਕਲ ਗੱਲ ਕਰ ਰਿਹਾ।
ਨਾ, ਉਹ ਰਿਪੋਰਟਾਂ ਗਲਤ ਨੇ। ਨਹੀਂ ਨਹੀਂ, ਉਹ ਅੰਤਰਰਾਸ਼ਟਰੀ ਪੱਧਰ ਦੀਆਂ ਰਿਪੋਰਟਾਂ ਗਲਤ ਨੇ।
ਨੌਂ ਮਹੀਨੇ
ਤੁਸੀਂ ਤੁਸੀਂ ਇੱਕ ਮਿੰਟ ਗੱਲ ਸੁਣੋ, ਉਹ ਰਿਪੋਰਟਾਂ ਨੂੰ ਗਲਤ ਕਹਿ ਦਿਓ ਕਿ ਉਹ ਰਿਪੋਰਟਾਂ ਗਲਤ ਨੇ।
ਉਹ ਬਿਲਕੁਲ ਗਲਤ ਹੈ, ਬਿਲਕੁਲ ਝੂਠ ਹੈ, ਅੰਕ ਸਭ ਝੂਠ ਹੈ।
ਝੂਠ ਹੈ, ਅੰਤਰਰਾਸ਼ਟਰੀ ਰਿਪੋਰਟਾਂ ਗਲਤ ਹੈ, ਸਾਰੀਆਂ ਰਿਪੋਰਟਾਂ ਗਲਤ ਨੇ।
ਨੌ ਨੌ ਮਹੀਨੇ ਸੱਠ ਕਰੋੜ ਜਨਤਾ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਰਾਸ਼ਨ ਦਿੱਤਾ। ਅੱਗੇ ਸੁਣੋ, ਅੱਗੇ ਸੁਣੋ, ਅੱਗੇ ਦੇਸ਼ ਸਾਡਾ ਬਾਹਰੋਂ ਦਵਾਈਆਂ ਲੈਣ ਜਾਂਦਾ ਸੀ, ਸੱਠ ਦੇਸ਼ਾਂ ਤੋਂ ਵੱਧ ਅਸੀਂ ਕੋਵਿਡ ਦੇ ਵੈਕਸੀਨ ਭੇਜੀ। ਤੁਸੀਂ ਕਿਹਨੂੰ ਤਰੱਕੀ ਕਹਿੰਦੇ ਹੋ?
ਲੋਕ
ਸ਼ਾਇਦ ਤਰੱਕੀ ਦਾ ਤੁਹਾਨੂੰ ਆਪਣੇ ਮਾਇਨੇ ਬਦਲਣੇ ਪੈਣਗੇ। ਜੇ ਤੁਸੀਂ ਜਿਹੜੀ ਆ ਤੁਸੀਂ ਡਾਟੇ ਦੀ ਗੱਲ ਕਰਦੇ ਹੋ, ਡਾਟੇ ਤੋਂ ਬਾਹਰ ਆਓ, ਇਸ ਸੁਪਨੇ ਤੋਂ ਬਾਹਰ ਆਓ।
ਹਾਂ ਜੀ,
ਇੰਟਰਨੈਸ਼ਨਲ ਜਿਹੜੀਆਂ ਕੰਪਨੀਆਂ ਉਹਨਾਂ ਦੇ ਆਪਣੇ ਏਜੰਡੇ ਹੁੰਦੇ ਆ, ਦੇਸ਼ 'ਚ ਕੀ ਹੋ ਰਿਹਾ ਤੁਸੀਂ ਉਸ ਪਾਸੇ ਤੁਰਨਾ ਪਏਗਾ।
ਆਹਾ ਹਾ, ਕੀ ਬਾਤ ਹੈ। ਲੋਕ ਦੁਖੀ ਹੈ, ਝੁੱਗੀਆਂ ਝੋਪੜੀਆਂ ਜਾ ਕੇ ਦੇਖ ਲਓ, ਗਰਾਊਂਡ 'ਚ ਜਾ ਕੇ ਦੇਖ ਲਓ ਬੰਸਲ ਸਾਹਿਬ, ਕਿੰਨੇ ਕੁ ਲੁਖੀ ਲੋਕ ਦੁਖੀ ਹੈ। ਤੁਸੀਂ ਜਾ ਕੇ ਦੇਖੋ, ਸ਼ਾਇਦ ਤੁਸੀਂ ਜਦੋਂ ਦੇ ਵੀ
ਸਾਨੂੰ ਦਸ ਸਾਲ ਹੋਰ ਦੇ ਦਿਓ, ਸਿੰਗਾਪੁਰ ਵਾਲੇ ਉਰੇ ਵੀਜ਼ਾ ਮੰਗਣ ਨੂੰ ਤਰਸਣਗੇ, ਕੈਨੇਡਾ ਵਾਲੇ ਵੀਜ਼ਾ ਮੰਗਣ ਨੂੰ ਤਰਸਣਗੇ, ਅਮਰੀਕਾ ਵਾਲੇ ਵੀਜ਼ਾ ਮੰਗਣ ਨੂੰ ਤਰਸਣਗੇ।
ਜੀ
ਸਾਨੂੰ ਦਸ ਸਾਲ ਹੋਰ ਸਰਕਾਰ ਸਾਨੂੰ ਚਲਾਉਣ ਦਿਓ, ਦੇਖੀ ਜਾਓ ਤੁਸੀਂ।
ਜਦੋਂ ਜਦੋਂ ਤੁਹਾਡੀ ਗਠਬੰਧਨ ਦੀ ਸਰਕਾਰ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜਦੋਂ ਤੁਹਾਡੀ ਗਠਬੰਧਨ ਦੀ ਸਰਕਾਰ ਸੀ ਅਕਾਲੀ ਦਲ ਦੇ ਨਾਲ, ਉਦੋਂ ਸੁਖਬੀਰ ਹੋਣਾ ਨੇ ਵੀ ਤੁਹਾਡੇ ਨਾਲ ਰਲ ਕੇ ਗੱਲ ਕੀਤੀ ਸੀ, ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗਾ। ਕੀ ਉਹ ਬਣ ਗਿਆ ਕੈਲੀਫੋਰਨੀਆ?
ਮੋਦੀ ਸਰਕਾਰ ਦੀ ਗੱਲ ਕਰੋ, ਮੋਦੀ ਸਰਕਾਰ ਦੀ ਗੱਲ ਕਰੋ।
ਉਦੋਂ ਵੀ ਤੁਹਾਡੀ ਉਹ ਤੁਹਾਡੇ ਪਿਛਲੇ ਦਸ ਪਿਛਲੇ ਪਿਛਲੇ ਦੋ ਦੂਜਾ ਟੈਨਿਓਰ ਹੈ, ਪਿਛਲੇ ਚੌਦਾਂ ਤੋਂ ਲੈ ਕੇ ਹੁਣ ਤੱਕ।
ਮੋਦੀ ਸਰਕਾਰ ਸਟੇਟ ਸਾਡੇ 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 ਵਾਸਤੇ ਸਾਡੇ ਵਾਸਤੇ ਦੇਸ਼ ਸਟਾਰਟ ਹੁੰਦਾ। ਅਸੀਂ ਪੂਰਾ ਦੇਸ਼ ਦਾ ਹਰ ਕੋਨਾ ਬਣਾਵਾਂਗੇ, ਚਿੰਤਾ ਕਰਦੇ ਹੋ, ਉਸ 'ਚ ਪੰਜਾਬ ਵੀ ਸ਼ਾਮਲ ਹੋਏਗਾ।
ਮੇਰੀ ਮੇਰੀ ਬੰਸਲ ਸਾਹਿਬ ਬੰਸਲ ਸਾਹਿਬ ਬੰਸਲ ਸਾਹਿਬ ਦੋ ਹਜ਼ਾਰ ਚੌਦਾਂ ਚੋਂ ਲਗਾਤਾਰ ਸਰਕਾਰ ਆ ਰਹੀ ਹੈ। ਮੈਂ ਕਹਿੰਦਾ ਤੁਸੀਂ ਇਸ ਤਰ੍ਹਾਂ ਕਰੋ, ਸਿੰਗਾਪੁਰ ਤੇ ਨਾ ਬਣਾਓ, ਇੱਕ ਚੰਗਾ ਭੁੱਖੇ ਨੂੰ ਰੋਟੀ ਮਿਲ ਜੇ ਸਾਰੇ ਮੁਲਕ ਮੁਲਕ ਦੇ ਵਿੱਚ ਲੋਕਾਂ ਨੂੰ, ਤਾਂ ਮੈਂ ਕਹਿੰਦਾ ਉਹੀ ਬਹੁਤ ਵੱਡੀ ਗੱਲ ਹੈ।
ਪੂਰੇ ਪੂਰੇ ਦੁਨੀਆ 'ਚ ਇੱਕ ਇੱਕ ਦੇਸ਼ ਦੱਸ ਦਿਓ ਜਿਸ ਦੇਸ਼ ਨੇ ਨੌਂ ਮਹੀਨੇ ਆਪਣੀ ਜਨਤਾ ਨੂੰ, ਸੱਠ ਕਰੋੜ ਜਨਤਾ ਨੂੰ ਭੋਜਨ ਫ੍ਰੀ ਛਕਾਇਆ ਹੋਵੇ, ਇੱਕ ਦੇਸ਼ ਦੱਸ ਦਿਓ, ਤੁਹਾਨੂੰ ਮੰਨ ਜਾਂਗੇ। ਕਿਆ ਗੱਲਾਂ ਦੱਸੋ ਨਾ ਮੈਨੂੰ, ਨਾਮ ਲਿਓ, ਨਾਮ ਲਿਓ, ਡਿਵੈਲਪਮੈਂਟ ਛੱਡ ਦਿਓ ਤੁਸੀਂ ਮੇਰੇ ਨਾ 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 ਆਪਣੀ ਗੱਲ ਤੇ, ਆਪਣੀ ਆਪਣੀ ਗੱਲ ਤੇ, ਆਪਣੀ ਗੱਲ ਤੇ ਕਾਗਜ਼ਾਂ 'ਚ ਨਹੀਂ, ਕਾਗਜ਼ਾਂ 'ਚ ਨਹੀਂ, ਕਾਗਜ਼ਾਂ 'ਚ ਨਹੀਂ, ਕਾਗਜ਼ਾਂ 'ਚ ਨਹੀਂ।
ਦੇਖੋ, ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ। ਡਿਵੈਲਪਡ ਨੇਸ਼ਨ ਦੇਖ ਲਓ, ਆਮ ਲੋਕਾਂ ਦੀ ਗੱਲ ਦੇਖ ਲਓ, ਹਰ ਪਾਸੇ ਕਿੰਨੇ ਨੂੰ ਮਿਲਿਆ, ਕਿੰਨੇ ਨੂੰ ਅੱਜ ਕਪੜੇ ਅਗਰ ਅਗਰ ਉਹ ਕਾਗਜ਼ਾਂ 'ਚ ਤੁਹਾਡੀ ਤੁਸੀਂ ਗੱਲ ਕਰ ਰਹੇ ਹੋ ਨਾ, ਤੁਸੀਂ ਗੱਲ ਕਰ ਰਹੇ ਹੋ ਨਾ, ਤੁਸੀਂ ਕਾਗਜ਼ਾਂ ਦੀ ਗੱਲ ਕੀਤੀ ਹੈ, ਇਹਦੇ 'ਚ ਵੀ ਤੁਹਾਨੂੰ ਦੱਸਦਾ, ਬਹੁਤ ਸਾਰੇ ਲੋਕ ਗਰਾਊਂਡ 'ਚ ਜਾ ਕੇ ਦੇਖ ਲਓ ਕਿੰਨਿਆਂ ਨੂੰ ਰਾਸ਼ਨ ਮਿਲਿਆ।
ਇੰਟਰਨੈਸ਼ਨਲ ਕਮਿਊਨਿਟੀ ਨੇ, ਦੇਸ਼ਾਂ ਨੇ ਰਿਵਾਰਡ ਦਿੱਤਾ, ਅਵਾਰਡ ਦਿੱਤਾ, ਮੋਦੀ ਸਾਹਿਬ ਨੂੰ ਸਨਮਾਨਿਤ ਕੀਤਾ ਵੀ ਤੁਸੀਂ ਯਾਰ ਇਸ ਤਰ੍ਹਾਂ ਗਰੀਬ ਜਨਤਾ ਨੂੰ ਰਾਸ਼ਨ ਦੇ ਵਾਸਤੇ ਕੁਝ ਨਹੀਂ ਕਰ ਸਕੇ, ਕਿੱਥੇ ਬੈਠੇ ਹੋ ਤੁਸੀਂ?
ਕਿਸ ਚੀਜ਼ ਦਾ? ਜੇ ਅਵਾਰਡ ਮੋਦੀ ਸਾਹਿਬ ਨੂੰ ਮਿਲਿਆ, ਬੰਸਲ ਸਾਹਿਬ, ਯੂਕੇ ਦੀ ਸੰਸਦ ਦੇ ਵਿੱਚ ਮੁਖਾਲਫਤ ਹੋਈ ਆ ਮੋਦੀ ਸਰਕਾਰ ਦੀ, ਯੂ ਐਸ ਏ ਦੇ ਵਿੱਚ ਗੱਲਾਂ ਚੱਲੀਆਂ ਨੇ, ਯੂਕੇ ਦੀ ਸੰਸਦ ਦੇ ਵਿੱਚ ਉੱਥੇ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਜਮਹੂਰੀਅਤ ਦਾ ਘਾਣ ਹੋਇਆ। ਜਿਹੜੀ ਗਲੋਬਲ ਡੈਮੋਕ੍ਰੇਸੀ ਜਿਹੜੀ ਇੰਡੈਕਸ ਆਇਆ ਡੈਮੋਕ੍ਰੇਸੀ ਦਾ, ਉਹਦੇ ਵਿੱਚ ਸਾਡੇ ਇੰਡੀਆ ਨੂੰ ਫਲਾਡ ਡੈਮੋਕ੍ਰੇਸੀ ਆਖਿਆ ਗਿਆ ਕਿ ਡੈਮੋਕ੍ਰੇਸੀ ਜਿਹੜੀ ਫੁੱਲ ਡੈਮੋਕ੍ਰੇਸੀ ਤੋਂ ਅਧੂਰੀ ਡੈਮੋਕ੍ਰੇਸੀ ਵੱਲ ਸਾਡਾ ਦੇਸ਼ ਆਇਆ। ਤੁਸੀਂ ਇਸ ਰਿਪੋਰਟ ਨੂੰ ਵੀ ਝੂਠ ਕਹੋਗੇ?
ਉਹ ਕਿਸ ਮੁੱਦੇ ਤੇ ਕਿਹਾ ਉਹਨਾਂ ਨੇ, ਉਹ ਦੱਸੋ।
ਡੈਮੋਕ੍ਰੇਸੀ ਤੇ ਜਮਹੂਰੀਅਤ ਦੇ ਉੱਤੇ, ਲੋਕਾਂ ਦੇ ਹਰ ਐਸਪੈਕਟਸ ਨੂੰ ਲੈ ਕੇ, ਚਾਹੇ ਪ੍ਰੋਟੈਸਟ ਕਰਨ ਦੀ ਹੈ, ਚਾਹੇ ਲੋਕਾਂ ਨੂੰ ਹੱਕ ਹਕੂਕ ਮਿਲਣ ਦੀ ਗੱਲ ਹੈ, ਕਿਸੇ ਵੀ ਤਰੀਕੇ ਦੀ ਗੱਲ ਆ, ਉਹ ਸਾਰੇ ਐਸਪੈਕਟਸ ਲਏ ਨੇ।
ਕਿਸ ਜਮਹੂਰੀਅਤ ਦਾ ਕਿਸ ਮੁੱਦਾ, ਕਿਹੜਾ ਮੁੱਦਾ ਸੀ? ਸ਼ਾਇਦ ਸ਼ਾਇਦ ਤੁਹਾਡੇ ਧਿਆਨ ਨਹੀਂ, ਸ਼ਾਇਦ ਨਹੀਂ ਨਹੀਂ ਮੈਂ ਨਹੀਂ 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 ਨਹੀਂ
ਤੁਸੀਂ ਇਹ ਗੱਲ ਦੱਸੋ,
ਨਹੀਂ ਮੈਂ ਦੱਸਾਂ ਤੁਸੀਂ ਕਿਸ ਮੁੱਦੇ ਤੇ ਨਾ, ਮੈਂ ਦੱਸੋ ਨਾ। ਦੋ ਤਿੰਨ ਮੁੱਦੇ ਮੇਨ ਸੀ।
ਮੈਂ ਗੱਲ ਕਰ ਰਿਹਾ। ਹੂੰ
ਅਸੀਂ ਤਿੰਨ ਸੌ ਸੱਤਰ ਧਾਰਾ ਤੋੜੀ, ਅਸੀਂ ਸੀ ਏ ਲਾਗੂ ਕੀਤਾ ਔਰ ਅਸੀਂ ਕਿਸਾਨਾਂ ਦੇ ਤਿੰਨ ਬਿੱਲ ਲਾਗੂ ਕੀਤੇ।
ਹੂੰ ਹੂੰ
ਤੁਸੀਂ ਦੱਸੋ ਨਾ ਤਿੰਨਾਂ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ ਯਾਰ, ਇਹ ਤਿੰਨਾਂ ਚੋਂ ਕਿਹੜਾ ਮੁੱਦਾ ਹੈ ਜਿਹੜਾ ਤੁਸੀਂ ਕਹਿੰਦਾ ਅਸੀਂ ਡੈਮੋਕ੍ਰੇਸੀ ਦਾ ਘਾਣ ਕੀਤਾ?
ਸੀ ਜੀ
ਜਿਹੜਾ ਮਰਜ਼ੀ ਬੋਲੀ ਜਾਵੇ, ਸਾਡੇ ਦੇਸ਼ ਦਾ ਇੰਟਰਨਲ ਮਾਮਲਾ, ਸਾਡੇ ਦੇਸ਼ ਨੂੰ ਜ਼ਰੂਰਤ ਸੀ ਤਿੰਨ ਸੌ ਸੱਤਰ ਧਾਰਾ ਤੋੜਨ ਦੀ, ਸਾਡੇ ਦੇਸ਼ ਨੂੰ ਜ਼ਰੂਰਤ ਸੀ ਸੀ ਏ ਲਾਗੂ ਕਰਨ ਦੀ, ਸਾਡੇ ਦੇਸ਼ ਨੂੰ ਜ਼ਰੂਰਤ ਸੀ ਇਹ ਤਿੰਨ ਬਿੱਲ ਪਾਸ ਕਰਨ ਦੀ, ਸੋ ਅਸੀਂ ਲਾਗੂ ਕੀਤੇ ਆ।
ਦੇਖੋ, ਜੇ ਜਮਹੂਰੀਅਤ ਦਾ ਘਾਣ ਕਰਕੇ, ਜਮਹੂਰੀਅਤ ਦਾ ਘਾਣ ਕਰਕੇ, ਦੇਖੋ ਯੂਕੇ ਦੀ ਸੰਸਦ ਦੇ ਵਿੱਚ ਇਸ ਗੱਲ ਦੀ ਪਟੀਸ਼ਨ ਦਾਇਰ ਹੋਈ ਹੈ ਕਿ ਉਹਨਾਂ ਨੇ ਵੀ ਕਿਹਾ ਹੈਗਾ ਕਿ ਅਗਰ ਕਿਸਾਨੀ ਅੰਦੋਲਨ, ਉਹਨਾਂ ਨੇ ਕਿਹਾ ਕਿ ਇਹ ਦੇਸ਼ ਦਾ ਅੰਦਰਲਾ ਮਾਮਲਾ, ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ, ਪਰ ਜਿੱਥੇ ਉਹਨਾਂ ਨੂੰ ਦਿੱਕਤ ਕਿਸ ਚੀਜ਼ ਦੀ ਹੈਗੀ ਹੈ, ਪਟੀਸ਼ਨ ਕਿਸ ਚੀਜ਼ ਦੀ ਪਾਈ ਹੈ, ਜਮਹੂਰੀਅਤ ਨੂੰ ਲੈ ਕੇ।
ਤੇ ਜਿਹੜਾ ਮਰਜ਼ੀ ਬੋਲੀ ਜਾਵੇ, ਕੀ ਪਰਵਾਹ ਕਰਦੇ ਆ? ਨਹੀਂ ਕੀਤਾ।
ਜਮਹੂਰੀਅਤ ਦਾ ਜਿਹੜਾ ਪ੍ਰੋਟੈਸਟ ਹੈ, ਰਾਈਟ ਟੂ ਪ੍ਰੋਟੈਸਟ ਸਾਡਾ ਹੱਕ ਹੈ, ਸਭਨਾਂ ਦਾ ਹੱਕ ਹੈ, ਇੱਥੇ ਸੁਰੱਖਿਅਤ ਨਹੀਂ, ਸੇਫ ਨਹੀਂ ਹੈਗੇ ਜਿਹੜੇ ਪ੍ਰਦਰਸ਼ਨਕਾਰੀ ਨੇ। ਦੂਸਰੀ ਗੱਲ, ਪ੍ਰੈਸ ਨੂੰ ਆਜ਼ਾਦੀ ਨਹੀਂ। ਜਿਹੜਾ ਪ੍ਰੈਸ ਵਾਲਾ ਮੋਦੀ ਸਾਹਿਬ ਦੇ ਫੇਵਰ 'ਚ, ਭਾਜਪਾ ਤੇ ਐਨਡੀਏ ਦੀ ਫੇਵਰ 'ਚ ਗੱਲ ਕਰਦਾ ਹੈਗਾ, ਉਹਦੇ ਤੇ ਤੁਸੀਂ ਠੀਕ ਹੈ, ਜਿੱਦਾਂ ਤੁਸੀਂ ਗੱਲ ਕੀ ਹੈ ਕਿ ਉਹ ਰਾਜਦੀਪ ਸਰਦੇਸਾਈ ਦੇ ਉੱਤੇ ਪਰਚਾ ਹੋ ਗਿਆ, ਤੇ ਉਸੇ ਤਰੀਕੇ ਨਾਲ ਬਹੁਤ ਸਾਰੇ ਪੱਤਰਕਾਰਾਂ ਦੇ ਵੀ ਪਰਚਾ ਹੋ ਗਿਆ।
ਆਪਾਂ ਕਰੀਬ ਵੀਹ ਮਿੰਟ ਪੱਚੀ ਮਿੰਟ ਤੇ ਬੈਠੇ ਆ, ਜਿਹੜਾ ਕੁਝ ਤੁਹਾਡੇ ਮਨ ਚ ਆਉਂਦਾ ਬੋਲੀ ਜਾਂਦੇ ਹੋ, ਤੇ ਹਾਲੇ ਪ੍ਰੈਸ ਨੂੰ ਆਜ਼ਾਦੀ ਨਹੀਂ।
ਜੀ। ਪਰ ਮੈਨੂੰ ਇਹ ਤੇ ਦੇਖੋ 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 ਕਿਹੜੇ ਵੇਲੇ ਦੀ ਗੱਲ, ਦੇਖੋ ਜਿਸ ਦੇ ਨਹੀਂ ਨਹੀਂ ਅਸੀਂ ਇਹ ਤਾਂ ਸਾਡੇ ਸਾਡੇ ਚੈਨਲ ਦਾ ਦਮ ਹੈ ਕਿ ਅਸੀਂ ਬੋਲੀ ਜਾਂਦੇ ਆ।
ਕਿਆ ਗੱਲਾਂ ਕਰਤੀਆਂ ਤੇ ਹਾਲੇ ਪ੍ਰੈਸ ਨੂੰ ਆਜ਼ਾਦੀ ਨਹੀਂ, ਫਿਰ ਹੁਣ ਕਿਹਨੂੰ ਆਜ਼ਾਦੀ ਕਹਿੰਦੇ ਹੋ ਤੁਸੀਂ ਯਾਰ? ਨਹੀਂ ਵਰਿੰਦਰ ਜੀ, ਨਹੀਂ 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 ਵਰਿੰਦਰ ਜੀ, ਮੈਨੂੰ ਨਾ ਕੋਈ।
ਜਿਸ ਤਰੀਕੇ ਦੇ ਨਾਲ ਆਏ ਦਿਨ ਭਾਜਪਾ ਦੇ ਆਗੂਆਂ ਦਾ ਘਿਰਾਓ ਕੀਤਾ ਜਾ ਰਿਹਾ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਪੰਜਾਬ ਦੀਆਂ ਸਾਲ ਰਹਿ ਗਿਆ, ਇੱਕ ਸਾਲ ਰਹਿ ਗਿਆ, ਤੁਹਾਡਾ ਜਿਹੜਾ ਉਹ ਧਰਮਵੀਰ ਦੀ ਜੋੜੀ ਸੀ ਅਕਾਲੀ ਭਾਜਪਾ ਦੀ, ਧਰਮਵੀਰ ਕੀ ਜੋੜੀ ਹਮ ਨਹੀਂ ਤੋੜेंगे, ਪਰ ਉਹ ਟੁੱਟ ਗਈ। ਦੋ ਹਜ਼ਾਰ ਚੌਵੀ ਦੀਆਂ ਆਪਣੇ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡਾ ਨਜ਼ਰੀਆ, ਦੂਰਦਰਸ਼ਤਾ ਕੀ ਕਹਿੰਦੀ ਹੈ?
ਦੇਖੋ, ਸਾਡੀ ਇਹ ਦੋਏ ਪਾਰਟੀਆਂ ਦਾ ਅਲਾਇੰਸ ਇਹ ਕੋਈ ਧਰਮਵੀਰ ਦੀ ਜੋੜੀ ਇਹ ਦੋਸਤੀ ਨਹੀਂ ਸੀ, ਇਹ ਇੱਕ ਸਮਾਜਿਕ ਢਾਂਚੇ ਨੂੰ ਮਜ਼ਬੂਤ ਕਰਨ ਦਾ ਗੱਠਜੋੜ ਸੀ, ਇਕੱਲਾ ਰਾਜਨੀਤਿਕ ਨਹੀਂ, ਔਰ ਪੰਜਾਬ ਦੇ ਵਾਸਤੇ ਜ਼ਰੂਰੀ ਵੀ ਸੀ।
ਹੂੰ ਜੀ ਹੂੰ
ਲੇਕਿਨ ਚਲੋ, ਹਰ ਪਾਰਟੀ ਦੇ ਆਪਣੇ ਏਜੰਡੇ ਹੁੰਦੇ ਆ। ਉਸ ਪਾਰਟੀ ਨੇ, ਅਕਾਲੀ ਦਲ ਨੇ ਕੀ ਸੋਚਿਆ ਇਹ ਉਹਨਾਂ ਨੂੰ ਪਤਾ।
ਤੁਹਾਨੂੰ ਲੱਗਦਾ ਹੈ ਕਿ bharti janta party ਐਨਡੀਏ ਦੀ ਸਰਕਾਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਦੁਬਾਰਾ ਜਿੱਤੂਗੀ?
ਹੰਡਰਡ ਪਰਸੈਂਟ ਜਿੱਤੂਗੀ।
ਕਿਸ ਆਧਾਰ ਤੇ?
ਦੋ ਤੋਂ ਲੈ ਕੇ ਅਸੀਂ ਤਿੰਨ ਸੌ ਚਾਰ ਤੱਕ ਪਹੁੰਚੇ ਹਾਂ। ਸਾਡੀ ਨੀਅਤ ਸਾਫ਼ ਹੈ, ਸਾਡੀ ਨੀਤੀ ਸਾਫ਼ ਹੈ ਤੇ ਸਾਡੇ ਨੇਤਾ ਸਾਫ਼ ਹੈ। ਉਸ ਆਧਾਰ ਤੇ ਆਉਣ ਵਾਲੀ ਸਰਕਾਰ ਸਾਡੀ ਹੋਏਗੀ, ਪੰਜਾਬ 'ਚ ਸਾਡਾ ਚੀਫ ਮਿਨਿਸਟਰ ਹੋਏਗਾ। ਕਹਿੰਦਾ सच्चाई छुप नहीं सकती कभी कागज़ के फूलों से कि खुशबू आ नहीं सकती, सच्चाई छुप नहीं सकती कभी बनावटी असूलों से कि खुशबू आ नहीं सकती कभी कागज़ के फूलों से। ਸੱਚਾਈ ਛੁਪਣੀ ਨਹੀਂ ਹੈ, ਸਾਡੀ ਨੀਅਤ ਸਾਫ਼ ਹੈ, ਲੋਕਾਂ ਨੂੰ ਕੁਝ ਦੇਰ 'ਚ ਪਤਾ ਚੱਲ ਜਾਣਾ ਸਾਡੀ ਸਰਕਾਰ ਬਣੇਗੀ।
ਬਿਲਕੁਲ ਜੀ, ਜੋ ਲੋਕਾਂ ਦੇ ਸਾਹਮਣੇ ਸੱਚਾਈ ਆ ਰਹੀ ਹੈ ਤਾਈਆਂ ਤੇ ਇੰਨਾ ਸ਼ਾਇਦ ਵਿਰੋਧ ਹੋ ਰਿਹਾ ਹੈ। ਬਿਲਕੁਲ ਸਹੀ ਕਿਹਾ ਤੁਸੀਂ। ਬੰਸਲ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਬਾਤ ਕੀਤੀ, ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਮੇਰੀ ਗੱਲ ਪਹੁੰਚਾਈ ਜਨਤਾ ਤੱਕ, ਬਹੁਤ ਬਹੁਤ ਮਿਹਰਬਾਨੀ।